ਘਰ ਤਾਂ ਖਰ ਬਦਗਾ ਪਾ ਰੱਖਿਆ, ਕਲਰ ਕੁਲਰ ਕਰਾਉਣ ਵਾਲਾ। ਜੇ ਕਲਰ ਹੋ ਜੇ ਨਾ, ਇਹੀ ਕੋਠੀ ਆਏ ਚਮਕੇ ਸੋਹਣੀ ਲੱਗਦੀ ਆਉਂ ਤਾਂ। ਮੌਲਾ ਹੋਗਾ ਹਾਂ ਕੱਪੜੇ ਲੀੜੇ ਵਾਲਾ ਹੋਣਾ। ਜਾਊਂਗੀ ਮੈਂ ਤਾਂ ਲੈ ਕੇ, ਬਦਗਾ ਲੈ ਕੇ ਆਉਂ। ਇਹਨਾਂ ਦੇ ਤਾਂ ਮੈਂ ਚਿੱਬ ਕੱਢੀ ਰੱਖੂੰਗੀ। ਕਹੀ ਤੂੰ ਮੈਂ ਤਾਂ ਇਹੋ ਜਿਹੇ ਕੱਪੜੇ ਪਾਉਣੀ ਆ, ਇਹੋ ਜਿਹੇ ਕੱਪੜੇ ਪਾਉਣੀ ਆ, ਦੇਖੀ ਜਾਈ। ਇਹਨਾਂ ਦਾ ਤਾਂ ਨੀ ਧਰਤੀ ਪੈਰ ਲੱਗਣ ਦਿੰਦੀ ਮੈਂ। ਕਿਹਦਾ ਫੋਨ ਜਾਈ ਜਾਂਦਾ? ਪਰਸ ਨੀ ਧਰਦੀ ਮੈਂ, ਪਰਸ ਦਾ ਵਸਾਹ ਨੀ। 300 ਤਾਂ ਰੁਪਈਆ ਐ ਨੀ ਪਤਾ ਕੱਢ ਲਏ। ਪਿਛਲੀ ਵਾਰ ਵੀ ਮੇਰੇ ਪੈਸੇ ਕੱਢ ਲਏ ਸੀਗੇ ਇਹਨੇ। ਹੈਗੀ ਤਾਂ ਚੋਲਟੀ ਆ ਇਹ। ਕਿਹਦਾ ਨੰਬਰ ਜਾਣਾ? ਹੈਲੋ, ਬੇ ਕਿਉਂ ਬਿੰਦੇ ਬਿੰਦੇ ਫੋਨ ਲਾਈ ਜਾਂਦਾ ਤੂੰ ਮੈਨੂੰ? ਕਿਉਂ ਫੋਨ ਲਾਈ ਜਾਂਦਾ ਗਾ? ਤੈਨੂੰ ਮੈਂ 50 ਵਾਰੀ ਕਹਿ ਤਾ ਵੀ ਮੈਂ ਆਪਦੀ ਬੀਬੀ ਨਣਦ ਕੋਲੇ ਜਾਊ, ਬੀਬੀ ਨਣਦ ਕੋਲੇ ਜਾਊ, ਤੂੰ ਤਾਂ ਵੀ ਬਿੰਦੇ ਬਿੰਦੇ ਫੋਨ ਲਾਈ ਜਾਂਦਾ। ਦੱਸ, ਜਦੋਂ ਮੈਂ ਤੈਨੂੰ ਕਹਿਤਾ ਸੀ ਵੀ ਨਹੀਂ ਲਾਉਣਾ, ਆਪੇ ਲਾ ਲੂੰ ਮੈਂ ਫੋਨ, ਆਪੇ ਲਾ ਲੂੰਗੀ। ਹਾਂ, ਤੇ ਤੂੰ ਉਹੀ ਗੱਲ ਕਰਤੀ ਜਦੋਂ ਤੈਨੂੰ ਕਹੀ ਦਿੱਤਾ ਸੀਗਾ। ਐਡੀ ਉਹ ਨਹੀਂ ਹੈਗੀ ਗੀ, ਕਿੱਡੀ ਕੁ ਗੱਲ ਆ ਗਈ। ਫਰਨੀਚਰ ਹੀ ਲਿਆ ਤਿੰਨ ਜਣਿਆਂ ਨੂੰ ਮੈਂ ਸੋਫੇ ਦਬਾਤੇ ਉੱਥੋਂ। ਦੱਸ, ਦੇ ਦਾਂਗੇ ਤੁਹਾਡੀ ਕਿਸ਼ਤ ਇੱਕ ਇੱਕ ਦਿਨ। ਪਹਿਲੀ ਕਿਸ਼ਤ ਤਾਂ ਕਿੱਡੀ ਕੁ ਗੱਲ ਹੋ ਗਈ, ਪੰਜ ਕਿਸ਼ਤਾਂ ਇਕੱਠੀਆਂ ਭਰਾ ਲਈ। ਐ ਨੀ ਮੈਂ ਇਹੋ ਜਿਹੀ ਹੈਗੀ। ਇਹ ਤਾਂ ਕੀ ਦੱਸਾਂ ਤੈਨੂੰ ਮੈਂ, ਜਿਹੜੀ ਮੇਰੀ ਬੀਬੀ ਨਣਦ ਆ, ਪੰਜ ਪਾਥਰੀਆਂ ਤਿੰਨ ਰਸੌਲੀਆਂ ਹੋ ਰਹੀਆਂ ਨੇ, ਮੂੰਹ 'ਚ ਪਾਣੀ ਪੈਂਦਾ ਉਹਦੇ। ਮੈਨੂੰ ਆਇਆ ਜੇ ਊਂ ਟੱਪ ਗਈ ਤੁਹਾਡੀਆਂ ਕਿਸ਼ਤਾਂ ਜਿਹੀਆਂ ਵੀ ਜਾਣਗੀਆਂ। ਕਿਉਂ ਆਇਆ ਵੀ 10 ਮਹੀਨੇ ਲੇਟ ਭਰਨੀਆਂ ਪੈਣਗੀਆਂ। ਇੱਧਰ ਪੈਸਾ ਲਾਉਣ ਆ ਗਈ ਮੈਂ। ਹਾਂ, ਐਫਡੀ ਕਹੀ ਸੀ ਤੈਨੂੰ, ਫਿਰ ਉਹੀ ਐਫਡੀ ਲਾਉਣੀ ਪੈ ਜੇ, ਨਹੀਂ ਪਤਾ ਇਹਦੇ ਤੇ। ਉਹੀ ਤਾਂ ਗੱਲ ਆ, ਫਿਰ ਦੇ ਦੂੰਗੀ। ਐਡੀ ਉਹ ਨਹੀਂ ਹੈਗੀ, ਕਿਸ਼ਤ ਵਾਲੀ ਗੱਲ ਨਹੀਂ ਹੈਗੀ ਕਿ। ਹਾਂ, ਐਂ ਤਾਂ ਤੜਕੀ ਫੋਨ ਆਉਣ ਲੱਗ ਜਾਂਦੇ ਅਗਲੇ। ਹੁਣ ਮੈਂ ਕਿਸੇ ਤੋਂ 63 ਲੱਖ ਰੁਪਈਆ ਲੈਣਾਗਾ, ਉਹ ਵੀ ਤਾਂ ਦੇਣਗੇ ਮੈਨੂੰ। ਕੋਈ ਨਾ, ਤੁਹਾਡੇ ਤਾਰ ਦੂੰਗੀ, ਨਾਲੇ ਹੋਰ ਫਰਨੀਚਰ। ਤਿੰਨ ਕੁੜੀਆਂ ਦਾ ਵਿਆਹ ਕਰਾਉਣੇ ਨੇ ਮੈਂ, ਉਦੋਂ ਫਰਨੀਚਰ ਚੱਕਣਾ ਤੁਹਾਡੇ। ਹਾਂ, ਗੱਲਾਂ ਕਿਹੜੀਆਂ ਕਰਦਾ ਤੂੰ? ਹੁਣ ਮੈਨੂੰ ਫੋਨ ਜਾ ਨਾ ਲਾਈ, ਚੰਗਾ? ਆਪੇ ਲਾ ਲੂੰਗਾ ਮੈਂ ਫੋਨ। ਹਾਂ, ਉਹ ਲਾਈ ਜਾਂਦਾ ਰਹਿੰਦਾ ਗਾ ਫੋਨ। ਚੱਲ ਚੰਗਾ, ਹੁਣ ਮੈਨੂੰ ਫੋਨ ਨਾ ਲਾ ਲਈ। ਕਿਸ਼ਤ ਲੈਣੀ ਆ, ਦੇ ਦੂੰਗੀ ਫਿਰ। ਹਾਏ, ਕਾਹਤੋਂ ਤਿੰਗੜਦਾ? ਦੇਣੀ ਵੀ ਨੀ ਮੈਂ, ਹੱਥ ਚ ਖੜੇ ਕਰ ਜੂ ਮੈਂ, ਏਡੀ ਗੱਲ ਨਹੀਂ ਹੈਗੀ। ਹੱਥ ਹੀ ਲਾ ਦੀ ਤੂੰ, ਕਰੀ ਆ ਜੀ, ਚੱਕ ਲਈ, ਹੱਥ ਲਾ ਦੀ, ਆ ਜੀ ਫਰਨੀਚਰ ਤੇ ਹੱਥ ਹੀ ਲਾ ਦੀ ਤੂੰ। ਤੇਰੇ ਮੈਨੇਜਰ ਨਾਲ ਗੱਲ ਕਰਾ ਪੜਿਆ। ਫੋਨ ਨਾ ਲਾਈ ਚੰਗਾ, ਆਪੇ ਲਾ ਲੂੰਗੀ ਮੈਂ। ਕਿਉਂ ਐਂ ਰੱਖੀ ਦਿਆ ਮੂਰੇ ਲਾ ਕੇ ਕਿਸ਼ਤ ਨਾ ਕਿਤੇ ਇਹਨਾਂ ਨੂੰ ਤਾਂ ਮੈਂ ਕਿਤੇ ਹੋਰ ਭਰਦਾ, ਇਹਨਾਂ ਨੂੰ ਨਾਲ ਕਿਤੇ ਹੋਰ ਵਿਆਜ ਲਾ ਕੇ ਵੱਧ। ਗੱਲਾਂ ਦੇ ਗੱਲਾਂ ਕਰਦੇ, ਬੀਬੀ ਨਣਦ ਘੋੜੇ ਵਰਗਾ। ਊਂ ਹੀ ਕਹਿਤਾ ਪਾਣੀ ਪਈ ਜਾਂਦਾ ਮੂੰਹ 'ਚ, ਕਿਤੇ ਬੋਲਣਾ ਸੁਲੱਖਣੇ ਹੋ ਜਾਣ, ਕਿਤੇ ਪਾਣੀ ਪੈਣ ਲੱਗ ਜੇ ਮੂੰਹ 'ਚ। ਹੋਰ ਦੇਖ ਲੈ ਗੱਲਾਂ ਕਰਦਾ। ਅੱਕੇ ਫਰਨੀਚਰ ਨੂੰ ਨੀ ਕੁਛ ਆਣ ਦਿੰਦੀ, ਹੋਰ ਚੱਕੂ ਨਾਲੇ ਮੈਂ। ਹਾਂ, ਗੱਲਾਂ ਦੇਖ ਲੈ ਕਰ ਲੈ। ਥੱਲੇ ਜਾ ਕੇ ਦੇਖ, ਪਨੀਰ ਪਨੂਰ ਬਣਾ ਲਿਆ ਕਨਾ ਨਾ ਤਾਂ ਟੀਸੀ ਦੀ ਬੇਰੀ ਤੇ ਚੜਾ ਕੇ ਰੱਖੂ ਮੈਂ ਤਾਂ। ਜਾਨੀ ਆ ਹੁਣ ਥੱਲੇ।
ਮੇਰੀ ਭਰਜਾਈ ਤਾਂ ਨਾ ਕਰਿਆ ਹੱਥੀ ਐ, ਚਾਰ ਸਪੇਰੇ ਨਿਕਾ ਮਾਰ ਦਿਆ। ਨਹੀਂ ਹਾਂ ਹਾਂ,
ਨਹੀਂ ਹਾਏ ਨੀ, ਮੇਰੇ ਤਾਂ ਹੌਲ ਪੈ ਗਿਆ।
ਕੀ ਹੋ ਗਿਆ?
ਹਾਏ
ਦੱਸ ਤਾਂ ਸਹੀ, ਕੀ ਹੋ ਗਿਆ?
ਹਾਏ ਮਾਮੀ।
ਨੀ ਮਾਮੀ ਨੂੰ ਕੀ ਹੋ ਗਿਆ?
ਨਹੀਂ ਹੁਣ ਹੈਗੀ ਆ, ਹੋਣਾ ਕੀ ਹੈਗਾ।
ਹੈਗੀ ਵੀ ਮਾਮੀ? ਹਾਂ ਹਾਂ ਦੱਸ।
ਗੱਲ ਸੁਣ, ਹੋਰ ਹੀ ਕਾਂਡ ਕਰਤਾ ਨੀ ਤਾਂ ਤੂੰ।
ਬੂ ਮੈਂ ਮਰ ਜਾ, ਬੂ ਕੀ ਹੋ ਗਿਆ ਹੈ ਜਾ?
ਨਹੀਂ ਆਪਾਂ ਤਾਂ ਲੁੱਟੇ ਜਮੀ ਪੱਟਤਾ ਨਹੀਂ ਆਪਣਾ ਤੈਨੇ, ਮਿੱਟੀ ਬਤੀਤ ਕਰਤੀ ਜਮੀ।
ਬੂ ਮੈਂ ਮਰ ਜਾ, ਤੇਰੇ ਮਾਮੇ ਨੂੰ ਫੋਨ ਕਰਕੇ ਸੱਦੀਏ, ਤੇਰੇ ਮਾਮੇ ਨੂੰ ਫੋਨ ਲਾ ਦੇ।
ਖਰਚਾ ਨੀ ਨਾ ਨੀ, ਉਹ ਤਾਂ ਵਿਚਾਰਾ ਕਿਸੇ ਨੂੰ ਮੂੰਹ ਦਿਖਾਉਣ ਜੋਗਾ ਨਹੀਂ ਰਿਹਾ ਸੱਚੀ।
ਨਾ ਗੱਲ ਵੀ ਕੀ ਹੋਈ ਦੱਸ ਤਾਂ ਦੇ ਕੇ ਕਿਣੇ ਪਾਈ ਜਾਵੇਂਗੀ ਤੂੰ?
ਕੋਠੇ ਤੇ ਖੜ ਕੇ ਬਗਾਨੇ ਬੰਦਿਆਂ ਨਾਲ ਗੱਲਾਂ ਕਰਨ ਲੱਗ ਰਹੀ ਆ।
ਹਾਂ, ਬੂ ਮੈਂ ਮਰ ਜਾ,
ਬਗਾਨੇ ਬੰਦਿਆਂ ਦੇ ਫੋਨ ਆਉਂਦੇ ਨੇ ਇਹਨੂੰ।
ਤੈਂ ਕਦੋਂ ਸੁਣਿਆ? ਗੱਲ ਸੱਚੀ ਹੋਵੇ?
ਹਾਂ ਹੁਣੇ ਸੁਣ ਕੇ ਆਈ ਆ ਮੈਂ।
ਹਾਏ ਮੈਂ ਮਰ ਜਾ। ਨਹੀਂ ਮੇਰੀ ਗੱਲ ਸੁਣ ਲੈ, ਤਾਂ ਹੀ ਤਾਂ ਤੇਰੇ ਮਾਮੇ ਨਾਲ ਸਾਰਾ ਦਿਨ ਕਲੇਸ਼ ਰੱਖਦੀ ਐ।
ਹਾਂ
ਤੇਰੇ ਮਾਮੇ ਨੂੰ ਤਾਂ ਇਹ ਜੁੱਤੀ ਥੱਲੇ ਰੱਖਦੀ ਐ, ਬੋਲਣ ਨਹੀਂ ਦਿੰਦੀ ਉਹਨੂੰ ਤਾਂ, ਇੱਕ ਨਹੀਂ ਗਿਣਨ ਦਿੰਦੀ ਮੇਰੇ ਭਾਈ ਨੂੰ ਤਾਂ ਵਿਚਾਰਿਆਂ ਨੂੰ।
ਹੋਰ ਤਾਂ ਹੀ ਤਾਂ ਵਿਚਾਰਾ ਫਲੱਸ਼ ਬਾਥਰੂਮ ਵੀ ਪੁੱਛ ਕੇ ਜਾਂਦਾ ਹੈਗਾ। ਕਹਿੰਦੀ ਆ 700 ਦੀਆਂ ਐਨਕਾਂ ਲੱਗੀਆਂ ਨੇ, ਬਗਾਨੇ ਬੰਦੇ ਦਵਾਉਂਦੇ ਨੇ, ਬਗਾਨੇ ਬੰਦੇ ਪਰਸ ਦਵਾਉਂਦੇ, ਬਗਾਨੇ ਬੰਦੇ ਫਰਨੀਚਰ ਦਵਾਉਂਦੇ ਨੇ, ਬਗਾਨੇ ਬੰਦੇ ਬੈੱਡ ਦਵਾਉਂਦੇ ਨੇ।
ਤਾਂ ਹੀ ਤਾਂ ਕਹਿੰਦੇ ਫਿਰ ਐਵੇਂ ਤਾਂ ਨਹੀਂ ਭਾਈ ਲੱਗਦੇ 6700 ਦੀਆਂ। ਤਾਂ ਹੀ ਤਾਂ ਕਹਿੰਦੇ ਹਾਂ ਦੇਖ ਲੈ ਆਪਣੇ ਕੋਲ ਦੇਖ ਲੈ ਕਿਵੇਂ ਫੁਕਰੀਆਂ ਮਾਰਦੀ ਐ। ਕੀ ਕਹਾਂ ਬਸ ਹੁਣ ਮੈਂ ਕਹਿ ਨਹੀਂ ਸਕਦੀ, ਇੱਕ ਮਰਨ ਹੋਇਆ ਪਿਆ ਭਾਈ। ਜੇ ਤੇਰੇ ਮਾਮੇ ਨੂੰ ਪਤਾ ਲੱਗ ਗਿਆ ਨਾ, ਤੇਰਾ ਮਾਮਾ ਤਾਂ ਮੈਨੂੰ ਤਾਂ ਲੱਗਦਾ ਘਰਦਾਰ ਛੱਡ ਕੇ ਭੱਜ ਜੂਗਾ।
ਹਾਏ ਉਹ ਤਾਂ ਵਿਚਾਰਾ ਕੁਛ ਕਰ ਹੀ ਲਊ ਆਪਦੇ ਆਪ ਨੂੰ।
ਤਾਂ ਹੀ ਤਾਂ ਕਹਿੰਦੇ ਮੈਨੂੰ ਤਾਂ ਮੇਰੇ ਭਾਈ ਦੀ ਸੋਚ ਆ।
ਮੈਨੂੰ ਐ ਲੱਗਦਾ ਵੀ ਇਹਦਾ ਤਾਂ ਨਾ ਕੋਈ ਪਲਾਨ ਹੋ ਰਿਹਾ ਵੀ ਇਹਦੇ ਨਾਲ ਵਗ ਬੁਗ ਜੂਗੀ ਇਹ, ਮੈਨੂੰ ਤਾਂ ਐਂ ਲੱਗਦਾ।
ਭਾਜੂ ਭਾਈ ਕੋਈ ਤਸੱਲੀ ਨਹੀਂ ਹੈ ਜੀ ਦੀ, ਕੋਈ ਤਸੱਲੀ ਨਹੀਂ।
ਹਾਂ ਕੋਈ ਤਸੱਲੀ। ਉਹਨੂੰ ਕਹਿੰਦੀ, ਉਹਨੂੰ ਫੋਨ ਤੇ ਕਹਿਣ ਲੱਗ ਰਹੀ ਸੀ, ਕੀ ਗੱਲ ਵੇ ਤੈਨੂੰ ਕਹਿ ਕੇ ਤਾਂ ਆਈ ਆ ਵੀ ਮੈਂ ਪਾਸੇ ਜਾਨੀ ਆ, ਤੂੰ ਮੈਨੂੰ ਬਿੰਦੇ ਬਿੰਦੇ ਫੋਨ ਕਰੀ ਜਾਣਾ, ਵੀ ਮੈਂ ਆਪੇ ਫੋਨ ਲਾ ਲੂੰ ਤੈਨੂੰ।
ਜਿਹੜਾ ਇੰਨਾ ਹਾਂ ਇੰਨਾ ਇੰਨਾ ਮਹਿੰਗਾ ਕੱਪੜਾ ਪਾਉਂਦੀ ਹੈ। ਹਾਂ ਅੱਛਾ, ਆਹੋ ਵੀ ਇੱਧਰੋਂ ਉਸ ਨੂੰ ਪਤਾ ਲੱਗੂ, ਮੇਰੇ ਵੀ ਨਣਦ ਨੂੰ ਪਤਾ ਲੱਗ ਜੂ, ਤੈਨੂੰ ਕੀ ਪਤਾ।
ਹਾਂ ਵੀ ਮੈਂ ਆਪੇ ਫੋਨ ਕਰ ਲੂੰ ਤੈਨੂੰ, ਐ ਕਰ।
ਚੱਲ ਕੋਈ ਨਾ, ਦੇਖਦੀ ਹਾਂ ਕੀ ਬਣਦਾ ਭਾਈ।
ਹਾਂ
ਕਹਿਣਾ ਮੈਨੂੰ ਕੰਨੀ ਸੁਣ ਲੈਣ ਦੇ ਆਪਦੀ ਇਹਦੀ ਗੱਲਬਾਤ, ਦੇਖੀ ਸਹੀ ਫਿਰ।
ਹਾਂ ਮੈਨੂੰ ਤਾਂ ਕੀ ਆ, ਮੈਂ ਤਾਂ ਕਦੇ ਚੁਗਲੀ ਨਿੰਦਾ ਕਰੀ ਨਹੀਂ ਹੈਗੀ ਕਿਸੇ ਦੀ।
ਨਾ ਤੈਨੂੰ ਤਾਂ ਸਵਾਲ ਹੀ
ਜਿਹੜਾ ਚੱਲ ਮੈਂ ਤੈਨੂੰ ਆਪਦੀ ਕਰਕੇ ਹਨਾ ਵੀ ਚੱਲ ਮੈਂ ਭਾਈ ਉਹ ਹੋ ਜੂ, ਆਪਦੇ ਭਾਈ ਦਾ ਘਰ ਬਚਾ ਲੇਂਗੀ ਚੱਲ ਤੂੰ ਹੈਂ, ਹੋਰ ਤੇਰੇ ਭਾਈ ਦਾ ਘਰ ਬਚ ਜੂਗਾ।
ਘਰ ਪੱਟਿਆ ਜਾਂਦਾਗਾ, ਉਹੀ ਤਾਂ ਗੱਲ ਕਰਦੇ ਆ। ਮੇਰੀ ਨਾਲੇ ਨਹੀਂ ਬਚਣ ਬਚਣ ਵਾਲਾ ਹੁਣ ਰਹਿ ਵੀ ਕੀ ਗਿਆ। ਇਹ ਮੇਰੀ ਕਿਹੜਾ ਮੰਨਦੀ ਐ, ਨਾ ਤੇਰੇ ਮਾਮੇ ਦੀ ਮੰਨੇ ਨਾ ਭਾਈ ਮੇਰੀ ਮੰਨੇ। ਕੀ ਕਰਾਂ ਮੈਂ, ਮੈਂ ਤਾਂ ਇਹਨਾਂ ਦੇ ਦੁੱਖਾਂ ਨੇ ਲੈ ਲਈ।
ਚੱਲ ਜਾਂਦੀ ਆ ਜਾਵੇ ਫਿਰ, ਮੇਰਾ ਤਾਂ ਕੀ ਲੈ ਜੂ ਹਨਾ।
ਐਂ ਕਿਵੇਂ ਜਾ ਵਗ ਜੂਗੀ, ਐ ਨਹੀਂ ਆਪਾਂ ਜਾਣ ਜੂਣ ਦਿੰਦੇ, ਦੇਖੀ ਜਾਊ।
ਹੋਰ
ਉਹ ਮੈਂ ਇੱਧਰਲੀ ਦੁਨੀਆ ਇੱਧਰ ਹੋ ਜੇ, ਜਾਣ ਨਹੀਂ ਦਿੰਦੀ ਮੈਂ।
ਚੱਲ ਚੰਗਾ ਫਿਰ ਤੂੰ ਲਾ ਬਜੋਗ ਚ ਝਾੜੂ, ਮੈਂ ਤਾਂ ਚਾਹ ਪੀਣੀ ਆ।
ਹਾਂ ਬਜੋਗ ਚ ਝਾੜੂ ਨੇ ਕੁੜੇ, ਕਾਹਦੇ ਝਾੜੂ ਨੇ ਵੀਰ, ਕੀ ਕਰਾਂ ਲੈ ਦੱਸ। ਕੋਠੇ ਤੇ ਚੜ ਕੇ ਬਈ ਗਈ, ਤਾਈਓ ਮੈਨੂੰ ਲੱਗਦਾ ਨਾ ਚੋਰੀਆਂ ਚੋਰੀਆਂ ਫੋਨ ਤਾਈਓ ਕਰਦੀ ਹੈਗੀ। ਮੈਨੂੰ ਨਹੀਂ ਸੀ ਪਤਾ, ਮੈਂ ਕਿਤੇ ਮੇਰੇ ਭਾਈ ਨੂੰ ਫੋਨ ਲਾ ਕੇ ਗੱਲਾਂ ਕਰਦੀ ਐ। ਇਹਦੇ ਤਾਂ ਅੱਜ ਪਤਾ ਲੱਗਿਆ ਵੀ ਆਹ ਕਰਤੂਤ ਹੈਗੀ।
ਨਾ ਤੂੰ ਜੀ ਇੱਥੇ ਬੈਠਾ ਫੋਨ ਦੇਖੀ ਜਾਨਾ, ਪਰ ਇਹ ਤਾਂ ਹੋਰ ਹੀ ਕੁਛ ਹੋ ਗਿਆ।
ਕੀ ਹੋ ਗਿਆ?
ਕੀ ਦੱਸਾਂ ਤੈਨੂੰ, ਥੋੜੀ ਤਾਂ ਮਿੱਟੀ ਬਤੀਤ ਕਰਤੀ ਆ ਨੇ।
ਮਿੱਟੀ ਵੀ ਤੱਕ ਕੀ ਨੇ ਕੀ ਬੋਲੀ ਜਾਨੀ ਆ?
ਮਾਮੀ ਨੇ।
ਓਏ ਮਾਮੀ ਨੇ ਇਹ ਜਿਹਾ ਕੀ ਕਰਤਾ?
ਬਾਹਰ ਭੇਜ ਦੇ। ਮੇਰੀ ਗੱਲ ਸੁਣ, ਉਹ ਤਾਂ ਕੋਠੇ ਤੇ ਖੜ ਕੇ ਉਹ ਉੱਪਰੀਆਂ ਜਿਹੀਆਂ ਗੱਲਾਂ ਕਰਦੀ ਸੀ ਬਗਾਨੇ ਬੰਦੇ ਨਾਲ।
ਉਹ ਮੈਂ ਤੇਰੇ ਥੱਪੜ ਮਾਰੂ ਮੂੰਹ ਤੇ, ਹੋਰ ਹੀ ਭੌਂਕੀ ਜਾਨੀ ਆ। ਉਹ ਸਿਆਣੀ ਬਿਆਣੀ ਉਹ ਵਿਆਹੀ ਬਰੀ ਆ, ਇਹ ਜਿਹਾ ਕੁਛ ਕਰੂਗੀ ਉਹ?
ਲੈ ਨਹੀਂ, ਉਹ ਬੰਦੇ ਨੂੰ ਕਿਸੇ ਨੂੰ ਕਹਿਣ ਲੱਗ ਰਹੀ ਸੀ ਵੀ ਤੂੰ ਮੈਨੂੰ ਆਈ ਨਾ ਫੋਨ ਕਰਿਆ ਕਰ, ਮੈਂ ਤੈਨੂੰ ਆਪੇ ਫੋਨ ਕਰ ਲੂੰ, ਤੈਨੂੰ ਦੱਸਿਆ ਤਾਂ ਹੈਗਾ ਤੀ ਮੈਂ ਕਿਤੇ ਗਈ ਹੋਈ ਆ।
ਓਏ ਉਹ ਕਿਸੇ ਦਾ ਹੋਰ ਫੋਨ ਹੋਊਗਾ, ਨਾਲੇ ਕਿਸੇ ਨਾਲ ਹੋਰ ਨਾਲ ਗੱਲ ਕਰਦੀ ਹੋਊ, ਕੋਈ ਕੰਮਕਾਰ ਹੋਊਗਾ ਯਾਰ।
ਨਹੀਂ ਵੇ, ਤਾਂ ਹੀ ਤਾਂ ਤੇਰੇ ਮਾਮੇ ਨਾਲ ਲੜਦੀ ਹੈਗੀ ਉਹ, ਤਾਂ ਹੀ ਤਾਂ ਮਾਮੇ ਨਾਲ ਲੜਦੀ ਆ, ਤਾਂ ਹੀ ਮਾਮੇ ਨਾਲ ਨਹੀਂ ਕੱਟਦੀ ਹੈਗੀ। ਹਾਂ, ਫੁਕਰੀਆਂ ਮਾਰਦੀ ਆ, ਐਡੀਆਂ ਮਹਿੰਗੀਆਂ ਮਹਿੰਗੀਆਂ ਐਨਕਾਂ ਲਾਉਂਦੀ ਆ, ਬਾਹਰਲੇ ਬੰਦੇ ਦਵਾਉਂਦੇ ਨੇ।
ਕੋਮਲ ਤੂੰ ਛਿੱਤਰ ਨਾ ਖਾਣੀ ਬਿਨਾਂ ਗੱਲ ਤੋਂ, ਉਹੀ ਕਿਉਂ ਕਿਸ ਤਰ੍ਹਾਂ ਇਲਜ਼ਾਮ ਲਾਈ ਜਾਂਦੀ ਹੈ? ਨਾਲੇ ਯਾਰ ਆਪਾਂ ਨੂੰ ਕੀ ਪਤਾਗਾ।
ਉਹਦਾ ਤਾਂ ਕੈਰੈਕਟਰ ਖਰਾਬ ਹੈ, ਕੈਰੈਕਟਰਲੈਸ ਹੋ ਰਹੀ ਆ ਉਹ।
ਅੰਗਰੇਜ਼ੀ ਬੋਲਣ ਤੋਂ ਰਹਿਣ ਦੇ, ਇੰਨੀ ਅੰਗਰੇਜ਼ੀ ਵਾਲੀ ਹੈ ਨਹੀਂ ਨਾਲੇ ਤੂੰ।
ਮੈਂ ਤਾਂ ਸਿੱਖੀ ਤੀ ਕਿਸ ਤੋਂ। ਮੇਰੀ ਗੱਲ ਸੁਣ ਲੈ, ਪਰ ਤੂੰ ਦੇਖ ਲਈ, ਜਿੰਨਾ ਟਾਈਮ ਤੁਹਾਡੇ ਸਿਰ 'ਚ ਖੇ ਨਹੀਂ ਪੈਂਦੀ, ਇਹ ਜਾਂਦੀ ਨਹੀਂ ਹੈਗੀ ਉਹ।
ਸਿੱਖੀ ਦੇ ਕਿਸ ਤੋਂ? ਕੋਮਲ ਕਿਉਂ ਭਕਾਈ ਮਾਰੀ ਜਾਂਦੇ ਯਾਰ?
ਤੈਨੂੰ ਐਂ ਲੱਗਦਾ ਵੀ ਭਕਾਈ ਮਾਰਦੇ, ਤੀਵੀਆਂ ਦੀ ਕੌਣ ਸੁਣਦਾ ਪਈ? ਤੀਵੀਆਂ ਦੀ ਨਹੀਂ ਸੁਣਦਾ ਹੈਗਾ ਕੋਈ। ਅੱਧੇ ਕੰਨੀ ਸੁਣ ਕੇ ਆਈ ਆ ਮੈਂ, ਐਡੀ ਬਟ ਪਾਗਲ ਨਹੀਂ ਹੈਗੀ ਕੋਈ ਮੈਂ, 10 ਕਰੀਆਂ ਨੇ ਮੈਂ।
ਘਰੋਂ ਫੋਨ ਆਇਆ ਹੋਊ ਕਿਸੇ ਦਾ, ਰਿਸ਼ਤੇਦਾਰ ਦਾ ਹੋਊਗਾ, ਆਪਾਂ ਨੂੰ ਕੀ ਪਤਾਗਾ ਯਾਰ।
ਘਰੋਂ ਫੋਨ ਨਹੀਂ ਆਇਆ ਕਿਸੇ ਦਾ। ਲੈ ਚੋਰੀਆਂ ਸਪੋਰੀਆਂ ਕੋਠੇ ਤੇ ਖੜ ਕੇ ਗੱਲਾਂ ਮਾਰਦੀ, ਘਰੋਂ ਫੋਨ ਆਇਆ, ਘਰੋਂ ਫੋਨ ਆਇਆ, ਉਰੇ ਥੱਲੇ ਬਹਿ ਕੇ ਲੁੱਬੀ 'ਚ ਬਹਿ ਕੇ ਗੱਲਾਂ ਮਾਰੇ, ਉਰੇ ਬੈੱਡ ਤੇ ਬਹਿ ਕੇ ਗੱਲਾਂ ਮਾਰੇ, ਤੇ ਕੋਠੇ ਚੜ ਰਹੀ ਤੇ ਗੱਲਾਂ ਮਾਰਨ। ਆਖੇ ਮੇਰੀ ਗੱਲ ਸੁਣ, ਫੋਨ ਨਾ ਕਰਿਆ ਕਰ, ਤੈਨੂੰ ਕਿਹਾ ਤਾਂ ਹੈਗਾ ਤੀ ਮੈਨੂੰ ਫੋਨ ਨਾ ਕਰ, ਬੇਫਾਲਤੂ ਫੋਨ ਕਰਦਾ ਤੂੰ ਮੈਨੂੰ। ਕਹਿੰਦੀ ਮੈਂ ਗਈ ਹੋਈ ਆਂ ਆਪਦੀ ਨਣਦ ਕੋਲੇ, ਆਪੇ ਫੋਨ ਲਾਉਂਗੀ ਮੈਂ ਤੈਨੂੰ। ਐਂ ਗੱਲਾਂ ਕੌਣ ਕਰਦਾ ਵੀ?
ਉਹ ਰਿਸ਼ਤੇਦਾਰੀ 'ਚ ਫੋਨ ਆਇਆ ਹੋਊ ਯਾਰ।
ਉਹਨੂੰ ਕਹਿਣ ਲੱਗ ਰਹੀ ਸੀ ਮੈਨੂੰ ਬੇਫਾਲਤੂ ਫੋਨ ਨਾ ਕਰਿਆ ਕਰ, ਆਪਦੀ ਬੀਬੀ ਨਣਦ ਕੋਲੇ ਗਈ ਹੋਈ ਆਂ, ਜਦੋਂ ਆ ਗਈ ਮੈਂ ਆਪੇ ਕਰ ਲੂੰਗੀ।
ਬਹੂ ਰਾਣੀ ਲੈ ਇੱਥੇ ਬੈਠੇ ਨੇ, ਜੁੜਿਆ ਆਏ ਨਹੀਂ ਹੈਗਾ ਵੀ ਮਾਮੀ ਆਈ ਆ, ਕੁਛ ਧਰ ਤੁਰ ਲਈ ਕੇ ਪਨੀਰ ਲੈ ਆਇਆ ਭਾਈ।
ਹਾਂਜੀ ਮਾਮੀ।
ਉਹ ਮਾਮੀ ਜਾਨਾ ਮੈਂ ਹੁਣ ਲਿਆਉਣਾਗਾ।
ਅੰਦਰ ਹੀ ਬੜਾ ਬੈਠਾ ਰਹਿ। ਮੈਂ ਤਾਂ ਤੈਨੂੰ ਐ ਕਹਿੰਦੀ ਸੀ ਬਾਥਰੂਮ ਸਾਫ਼ ਕਰ ਦੇ, ਮੈਂ ਨਹਾਉਣਾ ਭਾਈ।
ਕੋਈ ਨਾ ਮਾਮੀ, ਕਰ ਦਿੰਦੀ ਆ।
ਆਹੋ, ਉਹੀ ਸਫਾਈ ਸਫੂਈ ਰੱਖ ਲਿਆ ਕਰੋ ਮਾੜੀ ਮੋਟੀ।
ਹਾਂ,
ਉਹ ਚੱਲ ਕੋਈ ਨਾ ਮਾਮੀ, ਹੁਣ ਕਰਾ ਦਿੰਦਾ ਤੂੰ ਮੈਂ।
ਹੋਰ
ਨਾਲੇ ਮੇਰੀ ਗੱਲ ਸੁਣ, ਜੇ ਤੈਨੂੰ ਕਿਸੇ ਚੀਜ਼ ਦੀ ਲੋੜ ਹੋਈ ਨਾ ਤੂੰ ਮੈਨੂੰ ਦੱਸ ਦੇ, ਮੈਂ ਆਪੇ ਲਿਆ ਦੂੰ ਤੈਨੂੰ।
ਹਾਂ, ਆਹੋ ਕੋਈ ਨਾ, ਤੂੰ ਕਹਿ ਦੇ ਚੰਗਾ। ਬੈਕ ਕਾਲ ਕਰਦੇ ਮੈਂ, ਪਿਆਰ ਸੰਸ ਰੱਖਿਆ ਕਰ ਮਾੜੀ ਜੀ ਓਏ ਤੂੰ ਤਾਂ। ਹਾਂ ਕਰਦੀ ਆ ਮੈਂ, ਲਾਉਣੀ ਆ ਲਾਉ। ਪਿਆਰ ਸੈਂਸ ਹੀ ਨਹੀਂ ਹੈਗੀ ਲੋਕਾਂ ਨੂੰ, ਉਹ ਕਰੀ ਜਾਂਦੇ। ਜਦ ਬਾਥਰੂਮ ਸਾਫ਼ ਕਰ, ਮੈਂ ਨਾ ਤੇਰੀ ਬੀਬੀ ਕਿੱਥੇ ਬੈਠੇ ਨਾਲ ਮੈਂ ਦੇਖ ਕੇ ਨੀ ਪਤਾ ਨੀ ਕਿੱਧਰ ਭੱਗ ਗਈ।
ਉਹ ਬਾਹਰ ਹੀ ਬੈਠੀ ਆ ਮੰਜੇ ਤੇ, ਬਾਹਰ ਜਾ ਮਾੜਾ ਜਿਹਾ ਆਉਣੀ ਆ ਮੈਂ।
ਆਹੋ ਹਾਂ, ਕਰਦੇ ਬਾਥਰੂਮ ਸਾਫ਼, ਮੈਂ ਨਹਾ ਲੂੰਗੀ, ਨਾਲੇ ਤੌਲਗਾ ਨਵਾਂ ਕੱਢਦੀ ਆ, ਮੈਨੂੰ ਕਹਿ ਦੀ।
ਕੋਈ ਨਾ ਮਾਮੀ ਕਹਿ ਦੇਣਾ।
ਹੂੰ।
ਮੇਰੀ ਗੱਲ ਸੁਣ ਕੋਮਲ, ਨਵਾਂ ਤੌਲੀਆ ਦੇ ਦੇ ਕੱਢ ਕੇ।
ਨਾ ਖਰਚਾ ਬੋਲਣ ਨੂੰ ਮਰਦਾ ਤੂੰ, ਦੇਖਿਆ ਨੀ ਕਿਵੇਂ ਕਹਿੰਦੀ ਆ ਉਹ, ਠੁੰਗਾ ਮਾਰਦੀ, ਫਿਰ ਲਾਉਣੀ ਆ, ਫਿਰ ਲਾਉਣੀ ਆ।
ਓਏ ਮਾਮੇ ਦਾ ਫੋਨ ਆਇਆ ਹੋਊਗਾ ਯਾਰ, ਹੋਰ ਕੀ।
ਮਾਮਾ ਵਿਚਾਰਾ ਉਹੀ ਨੀ ਫੋਨ ਕਰਦਾ ਹੈਗਾ ਇਹਨੂੰ। ਮਾਮੇ ਨੂੰ ਵਿਚਾਰੇ ਨੂੰ ਸੂਹ ਨਹੀਂ ਆਈ ਵੀ ਕਿੱਥੇ ਪਿਆ ਪੀ ਕੇ ਉਹ ਹੈ, ਇਹ ਇੱਥੇ ਫਿਰਦੀ ਆ ਹੋਰ ਬੰਦਿਆਂ ਨਾਲ ਗੱਲਾਂ ਮਾਰ।
ਤੂੰ ਮੇਰੀ ਗੱਲ ਸੁਣ ਲੈ, ਬਿਨਾਂ ਗੱਲ ਤੋਂ ਬਕਵਾਸ ਜੀ ਨਾ ਕਰੀ ਜਾ, ਉਹਦੇ ਮੂੰਹ ਤੇ ਨਾ ਕਿਤੇ ਕਹਿ ਦੀ, ਤੈਨੂੰ ਢਾਹ ਲੂ ਉੱਥੇ ਹੀ ਫੜ ਕੇ, ਉਹ ਛਿੱਤਰ ਖਾਏਂਗੀ ਬਿਨਾਂ ਗੱਲੋਂ।
ਮੈਂ ਤਾਂ ਮੂੰਹ ਤੇ ਵੀ ਕਹਿ ਦੂੰ ਕਿ ਜਿਹੜਾ ਬੰਦਾ ਹੈਗਾ ਗਲਤ ਹੈਗਾ, ਫਿਰ ਮੈਂ ਕਿਹੜਾ ਡਰਦੀ ਆ ਕਿਸੇ ਤੋਂ?
ਐ ਕਿਵੇਂ ਕਹਿ ਦੇਂਗੀ ਯਾਰ?
ਜਦੋਂ ਹੈਗੀ ਆ ਗਲਤ ਉਹ।
ਹੈਗੀ ਆ ਨਾਲੇ ਹੋਰ ਤੂੰ ਵੀ ਮਾਰੀ ਜਾਂਦੀ ਆ।
ਹਾਂ, ਜਦੋਂ ਹੈਗੀ ਆ ਬਗਾਨੇ ਬੰਦਿਆਂ ਨਾਲ ਗੱਲਾਂ ਮਾਰਦੀ ਹੈਗੀ ਤੇਰੀ ਮਾਮੀ ਗਲਤ, ਕਿਸੇ ਮਰਜ਼ੀ ਮੂਹਰੇ ਕਹਾਰੇ ਜੱਜ ਵਕੀਲ ਜਿਹੜਾ ਮਰਜ਼ੀ ਆ ਜਾਏ, ਮੈਂ ਤਾਂ ਕੰਨਾਂ ਨਾਲ ਸੁਣਿਆ, ਮੈਂ ਤਾਂ ਕਹਿ ਦੂੰ ਵੀ ਇਹ ਤੀਵੀਂ ਗਲਤ ਆ ਭਾਈ।
ਤੂੰ ਨਾ ਮੈਥੋਂ ਛਿੱਤਰ ਨਾ ਖਾਲੀ, ਹੌਲੀ ਬੋਲਣ ਨਾਲੇ ਭੌਂਕੀ ਜਾਂਦੀ ਹੈਗੀ।
ਲੈ ਹੈਗੀ ਆ ਜਦੋਂ ਗਲਤ ਤੇਰੀ ਮਾਮੀ, ਮੈਂ ਤਾਂ ਹੁਣ ਗੁਆਂਢ ਚ ਰੌਲਾ ਪਾ ਕੇ ਆਉਂਗੀ।
ਓ ਤੂੰ ਕਿਸੇ ਕੋਲੇ ਭਕਾਈ ਨਾ ਮਾਰਦੀ, ਹੱਲੇ ਦਿਮਾਗ ਵਾਲੀ ਲੈ। ਮੈਨੂੰ ਐ ਲੱਗਦਾ ਇਹ ਲੜਾਊਗੀ ਸਾਨੂੰ ਪਹਿਲਾਂ ਤਾਂ ਇਹਦੇ ਨਾਲ।
ਟੈਂਕੀ ਜੀ ਵੀ ਧਰਾਉਣੀ ਅੱਜ ਉੱਤੇ ਕਿਤੇ ਬੇ।
ਮਾਂ
ਹਾਂ
ਲੈ ਆ ਫਿਰਦੀ ਆ। ਮੈਂ ਤੈਨੂੰ ਸਾਰੇ ਘਰ 'ਚ ਦੇਖਿਆ, ਤੂੰ ਇੱਧਰ ਖੜੀ ਆ।
ਮੈਂ ਤਾਂ ਟੈਂਕੀ ਜੀ ਨੂੰ ਜਾਣ ਨੂੰ ਰੋਨੀ ਆ। ਤੈਨੂੰ 50 ਵਾਰੀ ਕਹਤਾ ਵੀ ਇਹਨੂੰ ਕੋਠੇ ਤੇ ਧਰਾ ਦੇ, ਬੁਲਾ ਕੇ ਉਹਨੂੰ ਪਰੈਂਬਰ ਵਾਲੇ ਮੁੰਡੇ ਨੂੰ।
ਭਰ ਦਾਂਗੇ ਚਾਹੇਗਾ ਤੈਨੂੰ ਤਾਂ ਖਾਲੀ ਤਾਂ ਹੈਗੀ ਆ, ਕੋਈ ਨਾ ਇਹ ਤਾਂ ਮੈਂ ਧਰਾ ਦੂੰਗਾ।
ਹੈ ਤਾਂ ਖਾਲੀ ਗਈ, ਮੈਂ ਕਿਹੜਾ ਭਰੀ ਕਹਿਨੀ ਆ।
ਨਾਲੇ ਮੇਰੀ ਗੱਲ ਸੁਣ ਤੂੰ, ਆਹ ਦੇਖ ਲੈ ਮਾਮੀ ਅੱਜ ਤਾਂ ਆਈ ਆ, ਆਉਣ ਸਾਰ ਕਹਿੰਦੀ ਆ ਕਿ ਮੈਨੂੰ ਪਨੀਰ ਬਣਾ ਦਿਓ।
ਹਾਂ ਦੱਸ।
ਮੈਂ ਤੈਨੂੰ ਐ ਕਹਿਣਾ ਸੀ ਜੇ ਕੋਈ ਹੋਰ ਦਾਲ ਸਬਜ਼ੀ ਪਈ ਆ ਉਹ ਬਣਾ ਦੇ, ਕਿਉਂ ਮੇਰਾ 100 ਰੁਪਇਆ ਲਵਾਏਂਗੀ?
ਬੇ ਉਹਨੇ ਖਾਣੀ ਨਹੀਂ, ਉਹ ਤਾਂ ਨਹੀਂ ਪਤਾ ਬਾਟੀ ਚੱਕ ਕੇ ਸਬਜ਼ੀ ਵਾਲੀ ਬੀਚ ਮਾਰੇ, ਐਵੇਂ ਜਲੂਸ ਕੱਢੂਗੀ ਆਪਣਾ। ਮੈਨੂੰ ਉਹਦੇ ਸੁਭਾਅ ਦਾ ਪਤਾ ਭਾਈ, ਭਰਜਾਈ ਤਾਂ ਮੇਰੀ ਹੋਈ ਆ ਨਾ। ਤੇ ਮੇਰਾ ਪੁੱਤ ਬਣ ਕੇ ਤੂੰ ਉਹਨੂੰ ਲਿਆ ਦੇ ਕਈ ਪਨੀਰ ਦੀ ਸਬਜ਼ੀ, ਕਹਿੰਦੀ ਆ ਨਾ ਮਟਰ ਪਨੀਰ ਖਾਣ ਨੂੰ, ਕੁਛ ਨਹੀਂ ਹੁੰਦਾ।
ਉਹ ਮਾਂ
ਆ ਲੈ ਫੜ 100 ਰੁਪਏ ਤੈਨੂੰ ਮੈਂ ਦੇ ਦਾਨੀ ਆ, ਤੇ ਕੋਸ਼ ਕੋਪ ਜੀ ਰੱਖਿਆ ਸੀਗਾ।
ਉਹ ਚੱਲ ਲੈ ਤਾਂ ਮੈਂ ਆਪਦੇ ਕੋਲੋਂ ਵੀ ਆਉਂਗਾ। ਮੈਂ ਤਾਂ ਐਂ ਕਹਿੰਦਾ ਸੀ ਵੀ ਅੱਜ ਆਈ ਆ ਇਹ, ਆਉਣ ਸਾਰੀ ਪਨੀਰ ਭਾਲਣ ਲੱਗ ਗਈ, ਜੇ ਇੱਥੇ 10 ਦਿਨ ਹੋਰ ਬਹਿ ਗਈ ਮੇਰਾ ਕੁੰਡਾ ਕਰ ਦੋਗੇ ਤੁਸੀਂ।
ਵੇ ਕੋਈ ਨਾ, ਕਿਧਰੇ ਨਹੀਂ ਕੁਛ ਹੁੰਦਾ ਹੁੰਦਾ। ਤੈਨੂੰ ਮੈਂ ਦੱਸਾਂ, ਇਹ ਤਾਂ ਬਹੁਤ ਅੜਬ ਹੈਗੀ, ਇਹ ਤਾਂ ਵਿੱਚ ਆਪਣਾ ਜਲੂਸ ਕੱਢ ਦੂ। ਇਹ ਤਾਂ ਜਿਹੜੀ ਚੀਜ਼ ਮੰਗੂ ਭਾਈ ਉਹੀ ਆਪਾਂ ਨੂੰ ਦੇਣੀ ਪਊਗੀ। ਮੈਂ ਕਿਹਾ ਚੋਰ ਦੀ ਮਾਂ ਕੋਠੀ ਚ ਮੂੰਹ ਵੀਰ, ਉਹ ਗੱਲ ਹੋਈ ਪਈ ਆ।
ਮਾਂ ਨਾਲੇ ਮੇਰੀ ਗੱਲ ਸੁਣ, ਇੱਕ ਦਿਨ ਰੱਖ ਲੈ ਇਹਨੂੰ, ਇਹਨੂੰ ਕਹ ਭਾਈ ਵਗ ਜਾ, ਸਾਥੋਂ ਹੀ ਲੋਟ ਆਉਂਦਾ ਹੈਗਾ। ਇਹ ਤਾਂ ਬਾਈ ਨਖਰੇ ਬਹੁਤ ਕਰਦੀ ਐ।
ਤੇ ਫਿਰ ਹੁਣ ਮੈਂ ਉਹਨੂੰ ਕਹਿਦਾ ਵੀ ਵਗ ਜਾ? ਮੇਰੇ ਤਾਂ ਭਾਈ ਕਹਿੰਦੇ ਨੇ ਭਾਈ ਭਰਜਾਈ ਨਾਲ ਹੀ ਪੇਕੇ ਨੇ। ਹੁਣ ਤੁਸੀਂ ਤਾਂ ਐਂ ਕਹਿੰਦੇ ਹੋ ਵੀ ਭਰਜਾਈ ਪੰਨੋਂ ਵੀ ਟੁੱਟ ਜਾ।
ਪਹਿਲਾਂ ਮੈਨੂੰ ਐਂ ਦੱਸ ਵੀ ਇਹਨੂੰ ਬੁਲਾਇਆ ਕਿਹਨੇ? ਤੈਂ ਫੋਨ ਕਰਿਆ ਸੀਗਾ? ਤੂੰ ਵੀ ਟਿਕਦੀ ਨਹੀਂ ਹੈਗੀ, ਦੇ ਫੋਨ ਤੇ ਫੋਨ, ਆ ਜਾ ਮਿਲ ਜਾ, ਆ ਜਾ ਮਿਲ ਜਾ, ਵੀ ਦੱਸ ਕੀ ਬਾਹਾਂ ਆਕੜ ਗਈਆਂ।
ਵੇ ਫਿਰ ਐਂ ਆਖੂਗੀ ਵੀ ਮੈਨੂੰ ਫੋਨ ਨਹੀਂ ਕਰਦੀ, ਤੇਰੇ ਮਾਮੇ ਨੂੰ ਉਹਦੀ ਮਿਹਣੇ ਦੇਣ ਲੱਗ ਜਾਂਦੀ ਹੈ। ਹੈ ਵੀ ਤੇਰੀ ਭੈਣ ਨੇ ਕਦੇ ਫੋਨ ਕਰਕੇ ਨੀ ਆਪਾਂ ਨੂੰ ਸੱਦਿਆ।
ਉਹ ਜੇ ਚੱਲ ਮੈਨੂੰ ਨਹੀਂ ਪਤਾ ਹੈਗਾ, ਤੂੰ ਵੀ ਨਾ ਆਪਦਿਆਂ ਦੀ ਮੇਰ ਕਰਦੀ ਹੈਗੀ।
ਲੈ ਕਹਿੰਦਾ ਮੇਰ ਕਰਦੀ ਆ ਭਾਈ, ਇਹ ਇਸ ਵਿੱਚ ਮੇਰ ਵਾਲੀ ਕਾਹਦੀ ਗੱਲ ਹੈਗੀ? ਉਹੀ ਬੁੜਕਣ ਲੱਗ ਜਾਣੋ। ਕੀ 100 ਰੁਪਏ ਦੀ ਗੱਲ ਹੈ? ਤੂੰ 100 ਰੁਪਏ ਦਾ ਭਾਈ ਆ ਪਨੀਰ ਆ ਜਾਊਗਾ, ਬਣਾ ਦੋ। ਚੱਲ ਕਿੱਡੀ ਕੁ ਵੱਡੀ ਗੱਲ ਆ ਭਾਈ, ਉਹਦੇ ਜੋਗਰਾ ਬਣਾ ਦੋ। ਉਹੀ ਟੱਪ ਉੱਠਦੇ ਨੇਗੇ, ਕੰਮ ਦੇ ਨਹੀਂ ਧੰਦੇ ਦੇ ਨਹੀਂ, ਬੋਲੀ ਜਾਂਦੇ ਨੇ ਹੈ।
ਆਏ ਹਾਏ, ਗੁੰਝਲਾਂ ਜਿਹੀਆਂ ਨਿਕਲਦੀਆਂ ਨਹੀਂ ਹੈਗੀਆਂ, ਸਿਆਪਾ ਮੱਚਣੀਆਂ ਹੈ। ਕੰਗਾ ਜਿਹਾ ਤਾਂ ਮੈਂ ਚੱਕ ਹੀ ਨਹੀਂ ਲਈ ਹੈਗੀ ਗੀ।
ਹੈ ਮਾਮੀ, ਜੂਆਂ ਪੈ ਗਈਆਂ।
ਜੂਆਂ ਕਾਹਨੂੰ, ਜੂਆਂ ਵਾਲੇ ਤਾਂ ਅਸੀਂ ਨੇੜੇ ਤੇੜੇ ਨਹੀਂ ਹੈਗੇ ਕਿ ਨਹੀਂ। ਇਹ ਤਾਂ ਨਾ ਮੈਂ ਕੀ ਦੱਸਾਂ ਤੈਨੂੰ, ਮਸ਼ੀਨ ਭੁੱਲ ਆਈ।
38,000 ਦੀ ਮਸ਼ੀਨ ਆਈ ਸੀ ਉਹ ਵਾਲਾਂ ਵਾਲੀ।
ਮਾਮੀ ਤੂੰ ਤਾਂ ਕਹਿੰਦੀ ਸੀ ਮੈਂ ਵਾਲ ਉਹ ਕਰਾਏ ਨੇ ਲੋਟ, ਇਹ ਫਿਰ ਵੀ ਉਹੀ ਜੋ ਹੋ ਰਹੇ ਨੇ ਇਹ।
ਹਾਂ। ਨਾ ਨਾ, ਇਹ ਨਾ ਅਸਲ ਚ ਮੈਂ ਤੈਨੂੰ ਦੱਸਿਆ ਨੀ, ਜਿਹੜੀ ਮਸ਼ੀਨ ਲਿਆਂਦੀ ਸੀ ਉਹ ਮਸ਼ੀਨ ਉੱਥੇ ਭੁੱਲ ਆਈ ਮੈਂ।
ਹਾਂ।
ਉਹ ਮਸ਼ੀਨ ਨਾਲ ਇੱਥੇ ਧਰ ਲਾ ਉਹ ਮਸ਼ੀਨ, ਸਾਰੇ ਵਾਲ ਸਿੱਧੇ।
ਅੱਛਾ। ਹਾਂ। ਅੱਛਾ, ਉਹ ਨਾਲ ਰੱਖਣੀ ਪੈਂਦੀ ਹੈ।
ਇਹੋ ਜੀ ਮਸ਼ੀਨ ਆ ਉਹ, ਨਾਲ ਰੱਖਣੀ ਪੈਂਦੀ ਆ। ਮੈਂ ਆਖਿਆ ਚੱਲ ਸਰਜਾ ਧੋ ਲੈਨੀ ਆ, ਸੋੜ ਤਾਂ ਪੜ ਸ਼ੈਂਪੂ ਵਧਗਾ ਨਹੀਂ ਹੈਗਾਗਾ। ਮੈਂ ਤਾਂ ਵਧਗਾ ਉਹਨੇ ਨਾਲ ਮੈਡਮ ਨੇ ਸ਼ੈਂਪੂ ਲਾਏ ਸੀ ਦੇਖ, 15,000 ਦੇ ਕਿਰਾਏ ਨੇ ਜਦੋਂ ਨਾਲ ਸ਼ੈਂਪੂ ਸੀਗੇ।
ਅੱਛਾ।
ਠੀਕ ਆ,
ਆਹ ਨਹੀਂ ਭਾਈ, ਪੈਸਾ ਵਾਧੂ ਆ ਫਿਰ ਤੁਹਾਡੇ ਕੋਲੇ।
ਪੈਸਾ ਬੋਲਦਾ, ਪੈਸਾ ਬੋਲਦਾ।
ਹੈਂ?
ਹਾਂ, ਐਵੇਂ ਨੀ।
ਹਾਂ, ਪੈਸਾ ਪੈਸਾ ਵਾਧੂ ਪਤਾ ਨਹੀਂ ਕਿੱਥੋਂ ਆਉਂਦਾ ਲੋਕਾਂ ਕੋਲੇ ਇੰਨਾ, ਜ਼ਹਿਰੋਂ ਆਉਂਦਾ ਬਥੇਰਾ ਪੈਸਾ, ਸਾਡੇ ਕੋਲੇ ਨਹੀਂ ਆਉਂਦਾ ਇੰਨਾ ਪੈਸਾ।
ਦੀਵਾਲੀ ਨੂੰ ਬੰਬ ਚਲਾਏ ਸੀ, ਬੰਬ, ਉਹ ਵੀ 5000 ਦੇ।
ਅੱਛਾ, ਆ ਵਰਨਾ ਤਾਂ ਤੂੰ ਲਈ ਮਾਮੀ, ਲੀੜੇ ਤੂੰ ਬਦਲੇ ਨਹੀਂ ਹੈਗੇ।
ਹਾਂ ਹਾਂ, ਵਾਟਰਪ੍ਰੂਫ ਸੂਟ ਆ, ਪਾਣੀ ਦਾ ਵੀ ਦਾਗ ਲੱਗ ਜਾਂਦਾਗਾ, ਤਾਂ ਕਰਕੇ ਨਹੀਂ ਬਦਲਿਆ। ਇਹ ਕਢਾਈਆਂ ਆਇਆਗਾ, 6700 ਦਾ ਸੂਟ ਸੀ ਕੱਲਾ। ਆ ਜਿਹੜੀਆਂ ਵਿੱਚ ਪਵਾਈਆਂ ਨੇ ਬੂਟੀਆਂ ਹੈ, 10,000 ਦੀਆਂ ਤਾਂ ਕੱਲੀਆਂ ਇਹੀ ਦਿੱਤੀਆਂ ਸੀਗੀਆਂ। ਹੋਰ
ਅੱਛਾ।
ਆਏ ਮਾੜੀ ਤੇੜੀ ਚੀਜ਼ ਪਾਉਣ ਵਾਲੀ ਕਿੱਥੇ ਆ ਮੈਂ?
ਨਾ, ਜੇ ਪਾਣੀ ਦੇ ਦਾਗ ਪੈਂਦੇ ਨੇ ਫਿਰ ਕੱਪੜਾ ਲੀੜਾ ਧੋਣੇ ਕਾਹਦੇ ਨਾਲ ਤੁਸੀਂ?
ਨਹੀਂ ਆਏ ਨਹੀਂ ਦੱਸੀਦਾ, ਕਿਸੇ ਨੂੰ ਭੇਤ ਨਹੀਂ ਦੇਈਦਾ ਹੁੰਦਾ ਆਪਦਾ, ਠੀਕ ਆ?
ਕੋਈ ਕੰਮ ਕਲਾਉਂਦਾ ਹੋਊ ਬਾਹਰੇ ਕੋਈ ਬਾਜ਼ਾਰ ਚ।
ਹਾਂ ਹਾਂ, ਚੱਲ ਚੱਲ, ਮੈਨੂੰ ਐਂ ਦੱਸ, ਰੋਟੀ ਪਾਣੀ ਬਣਾ ਲਿਆ?
ਰੋਟੀ ਦਾਲ ਤਾਂ ਮੈਂ ਧਰਖੀ ਹੈਗੀ ਮੂੰਗੀ ਦੀ,
ਪਨੀਰ ਧਰ ਲਾ, ਮੈਂ ਨੀ ਖਾਂਦੀ ਹੈਗੀ, ਗੱਲਾਂ ਦੇਖ ਲਾ ਮਾਰਦੀ। ਚੱਲ ਮੈਂ ਤਾਂ ਸਿਰ ਚੁਕਾਉਣੀ ਆ।
ਉਹ ਆਪਦੇ ਵਾਸਤੇ ਬਣਾਈ ਆ ਉਹ ਤਾਂ ਮੈਂ।
ਐ ਨੀ ਅਖਬਾਰ ਲਾ ਰੱਖਿਆ ਦੇ ਨੀ, ਮੈਂ ਮੂੰਹ ਤੇ ਲਾਉਂਗੀ ਇਹਨੂੰ।
ਨਾ ਇਹ ਤਾਂ ਫੁਲਸੀਆ ਕਰ ਦਿੰਦਾ ਦੂਜੇ ਬੰਦਿਆਂ ਦੇ, ਜਿਹੜੇ ਸਾਡੇ ਵਰਗੇ ਲਾ ਸਕਦੇ ਨੇ, ਜਿਹੜੇ ਘਰ ਦੇ ਘਰ ਦੇ ਨੇ।
ਅਕਲ ਹੋਣੀ ਚਾਹੀਦੀ ਆ, ਗੱਲਾਂ ਦੇਖ ਲਾ ਮਾਰਦੀ ਮਾਂ ਵਰਗੀ।
ਹਾਂ, ਪੈਸਾ ਬੋਲਦਾ, ਬਗਾਨੇ ਬੰਦੇ ਪੈਸਾ ਦਿੰਦੇ ਨੇ ਇਹਨੂੰ, ਬਗਾਨੇ ਬੰਦਿਆਂ ਨਾਲ ਘੁੰਮਦੀ ਆ, ਗੱਲਾਂ ਮਾਰਦੀ ਆ, ਤਾਂ ਹੀ ਪੈਸਾ ਬੋਲਦਾ ਉਹਦੇ ਕੋਲ। ਹਾਂ, ਗੱਲਾਂ ਦੇਖ ਮਾਰਦੀ, ਹਾਂ ਮਾਰ ਲਾ ਕੇ ਫੋਟੋਆਂ ਖਿੱਚ ਖਿੱਚ ਭੇਜੂ ਵੀ ਮੈਂ ਗੋਰੀ ਹੋ ਗਈ, ਬਗਾਨੇ ਬੰਦਿਆਂ ਤੋਂ ਪੈਸੇ ਖਾਊਗੀ।
ਹਾਂ ਹਾਂ, ਅੱਛਾ ਅੱਛਾ, ਫੇਰ ਤਿੰਨ ਪੇਟੀਆਂ ਚੁਕਾਉਣੀਆਂ ਸੀ, ਚੁਕਾ ਦਿੰਦੀ। ਆਇਆ ਫਿਰ ਜੇ ਮੈਂ ਹੁੰਦੀ ਮੈਂ ਤਾਂ ਚੁਕਵਾ ਦਿੰਦੀ, ਮੈਂ ਨਹੀਂ ਸੀ, ਤੈਨੂੰ ਪਤਾ ਤਾਂ ਹੈਗਾ ਮੇਰੇ ਸੁਭਾਅ ਦਾ। ਸਾਡੇ ਵਾਲ ਨੂੰ ਰੋਟੀ ਰੂਟੀ ਖਾ ਲੈਂਦਾ ਕਿ ਨਾ? ਨੀ 14 ਵੇਰੀ ਨਾ ਖਾਵੇ ਤਾਂ ਬਾਹਲਾ ਤਪਾਉਂਦਾ, ਕਿਸੇ ਨੂੰ ਕੀ ਪਤਾ ਮੈਂ ਘਰ ਚਲਾਈ ਜਾਂਦੀ, ਇਹ ਥੋੜੀ ਘਰ ਚਲਾਉਣ ਵਾਲਾ ਬੰਦਾ। ਕਹਿੰਦਾ ਮੂਤ ਦੇ ਦੇ ਪੀ ਲੂਗਾ, ਪੀ ਕੇ ਬਸ ਪੈ ਜੂਗਾ, ਤੜਕੀ ਪੀ ਲੈਂਦਾ, ਹੱਥ ਨੇ ਪੀ ਲੈਂਦਾ, ਘਰ ਤਾਂ ਮੈਂ ਚਲਾਉਣਾ। ਕਿਸ਼ਤ ਵਾਲੇ ਗੇੜੇ ਮਾਰਦਾ, ਮੈਂ ਅਗਲੇ ਨੂੰ ਟਾਲ ਦਿੰਦੀ ਹਾਂ, ਹੋਰ ਕੀ ਕਰਾਂ ਭਾਈ ਫਿਰ ਆਪਾਂ ਕਿਹੜਾ ਰੱਖਦੇ ਆ ਕਿਸੇ ਦੇ ਪੰਜੇ ਨਹੀਂ ਰੱਖਦੇ। ਐਂ ਕਰੀ ਤੂੰ ਜਿਹੜਾ ਹੁਣ ਸੂਟ ਸਿਆਏਂਗੀ ਦੇਖ, ਉਹਦੇ ਤੇ ਗੋਟਾ ਪੱਤੀ ਜੀ ਲਾ ਦੀ, ਵਧੀਆ ਬਣਾ ਦੀ ਚੰਗਾ। ਹਾਂ ਵਧੀਆ ਸੋਹਣਾ ਜਿਹਾ ਬਣਾ ਦੀ ਅੜੀਏ। ਹਾਂ ਦੇ ਦੂੰ, ਪਹਿਲਾਂ ਵਾਲੇ ਪੈਸੇ ਦੇ ਦੂੰ, ਕਿੱਡੀ ਕੁ ਗੱਲ ਆ, ਲੈ ਸੂਟ ਵਾਲੇ ਪੈਸਿਆਂ ਨੂੰ ਕਿੱਡੀ ਗੱਲ ਆ। ਉਰੇ ਆ, ਖੜ ਇੱਕ ਮਿੰਟ ਮੈਂ ਕਰਦੀ ਆਂ। ਉਰੇ ਆ ਵੇ ਅਮਨ, ਲਾਉਣੀ ਆ ਮੈਂ ਤੈਨੂੰ ਫੋਨ। ਚੰਗਾ ਆਹੋ ਕਰਦੀ ਆ। ਕਿੱਧਰ ਜਾਨਾਗਾ?
ਉਹ ਮਾਮੀ, ਮੈਂ ਤਾਂ ਬਾਜ਼ਾਰ 'ਚ ਆਂਦਾ ਸੀਗਾ।
ਹੈ?
ਬਾਜ਼ਾਰ 'ਚ ਆਂਦਾ ਸੀਗਾ।
ਬਾਜ਼ਾਰ ਚ ਕਿੱਧਰ? ਮੈਂ ਤੈਨੂੰ ਕਦੋਂ ਦੀ ਡਿੱਕੀਆਂ ਨੇ ਵੀ ਕਿੱਧਰ ਗਿਆ ਕਿੱਧਰ ਗਿਆ, ਮੈਂ ਤੈਨੂੰ ਸਾਰੇ ਘਰ ਚ ਭਾਲ ਲੈਣਾ, ਤੇਰੀ ਬੀਬੀ ਨੇ ਦੱਸਿਆ ਵੀ ਕਿੱਥੇ ਗਿਆਗਾ। ਹੈ ਤੂੰ ਹੁਣ ਕਿੱਧਰ ਜਾਣਾ ਬਾਜ਼ਾਰ ਚ, ਕੀ ਲੈਣ ਜਾਨਾ?
ਉਹ ਮੈਂ ਤਾਂ ਤੇਰੇ ਵਾਸਤੇ ਪਨੀਰ ਲੈ ਕੇ ਆਉਣਾਗਾ, ਹੋਰ ਮੈਂ ਕਿੱਥੇ ਜਾਣਾ?
ਪਨੀਰ ਪਨੂਰ ਨੀ, ਇਹਨੂੰ ਆਊਗਾ ਪਨੀਰ ਬਣਾਉਣਾ ਹੈ? ਇਹਨਾਂ ਨੇ ਪਨੀਰ ਕਦੇ ਦੇਖਿਆ ਨਹੀਂ ਹੋਣਾ। ਮੈਂ ਤਾਂ ਨਾ ਅੱਜ ਖਾਵਾਂ ਨਾ ਮੈਂ ਕੱਲ ਖਾਵਾਂ, ਪਨੀਰ ਲਿਆ ਕੇ ਭਾਵੇਂ ਧਰ ਦੇ, ਆਪਾਂ ਘਰੇ ਪਨੀਰ ਨਹੀਂ ਖਾਂਦੇ। ਐਂ ਕਰ, ਮੈਨੂੰ ਤਾਂ ਕਿਸੇ ਹੋਟਲ ਤੇ ਲੈ ਜਾ, ਉੱਥੇ ਖਾਵਾਂ, ਉੱਥੇ ਭਾਵੇਂ ਦਾਲ ਖਾਣੀ ਪੈ ਜੇ ਮੈਨੂੰ।
ਉਹ ਮਾਮੀ, ਵਧੀਆ ਬਣਾਉਂਦੀ ਆ ਦਾਲ ਸਬਜ਼ੀ ਇਹ।
ਬੇ ਮੈਨੂੰ ਦੀਂਦਾ ਜਿਹੇ ਜਿਹੇ ਬੂਥਾ ਹੋ ਜੇ ਦਾਲ ਪਾਣੀ ਵਾਲਾ, ਮੈਨੂੰ ਨਹੀਂ ਪਤਾ ਹੈਗਾ। ਢਾਬੇ ਢੁੱਬੇ ਤੇ ਹੋਟਲ ਹੁਟਲ ਤੇ ਲੈ ਜਾ, ਉੱਥੇ ਰੋਟੀ ਖਾ, ਮੈਂ ਘਰੇ ਰੋਟੀ ਨਹੀਂ ਖਾਂਦੀ। ਕੋਲੇ ਲਾਉਂਦੀ ਹੋਊਗਾ ਲੰਗਰ।
ਉਹ ਤੈਨੂੰ ਰੋਟੀ ਮੈਂ ਆਪ ਵਧੀਆ ਖਵਾ ਦੂੰਗਾ।
ਤੈਨੂੰ ਇਹ ਗੱਲ ਦਾ ਪਤਾ ਵੀ ਮੈਂ ਮਾੜੀ ਚੀਜ਼ ਨਹੀਂ ਖਾਂਦੀ, ਮਾੜੀ ਰੋਟੀ ਨਹੀਂ ਖਾਂਦੀ। ਤੇ ਰੋਟੀ ਤਾਂ ਕਾਹਨੂੰ ਮਾੜੀ, ਸਲਾਦ ਨਾਲ ਖਾਣੀ ਆ, ਨਾਲ ਚਮ ਚਮ ਹੋਵੇ ਹੈ। ਇੰਨਾ ਕੁਛ ਖਾਣੀ ਪੀਣੀ ਆ, ਚਾਹ ਇਹਨੂੰ ਬਣਾਉਣੀ ਨਹੀਂ ਤਾਂ ਕੌਫੀ ਪੀ ਕੇ ਆਉਂਗੀ ਆ।
ਉਹ ਗੰਡੇ ਚੀਰ ਲਾਂਗੇ ਆਪਾਂ ਘਰੇ।
ਮੈਨੂੰ ਨੀ ਪਤਾ ਤੂੰ ਕਿਉਂ ਗੰਢੇ ਜਾ ਕਰੀਆਂ ਮੈਂ ਹੈ।
ਪਰ ਤੂੰ ਸਲਾਦ ਕਹੀ ਨਾ, ਤੂੰ ਸਲਾਦ ਚੀਰ ਕੇ ਦੇ ਦਾਂਗੇ।
ਹਾਂ ਤੂੰ ਚੱਲ ਲੜੇ, ਮੈਂ ਤਾਂ ਹੋਟਲ ਤੇ ਲੈ ਕੇ ਜਾ, ਕਿਤੇ ਮਰਜ਼ੀ ਲੈ ਕੇ ਜਾ।
ਚੱਲ ਐਂ ਕਰ, ਬਹਿ ਜਾ ਫਿਰ।
ਗੂਗਲ ਪੇ ਚ ਪੈਸੇ ਹੋਣੇ ਉਹ ਤਾਂ ਕਰ ਦੇ।
ਕਰ ਦੂੰਗਾ, ਰੌਲਾ ਨਾ ਪਾ ਦੂੰਗਾ, ਬਹਿ ਜਾ।
ਹਾਂ ਹੋਰ ਕੀ ਹੈਗਾ, ਹੋਟਲ ਤੋਂ ਖਾ ਕੇ ਆਉਂਗੀ। ਚੱਲ ਛੇੜ ਲੈ।
ਲੈ ਆ
ਆ ਗਏ ਮੈਂ ਮਰ ਜਾ।
ਜਵਾਕਾਂ ਵਾਲੇ ਲੱਛਣ ਕਰਦੀ ਆ।
ਹਾਏ ਹਾਏ ਢਿੱਡ ਭਰ ਗਿਆ ਮੇਰਾ ਤਾਂ।
ਜਮਾਇਨ ਕਰੁੰਡਾ ਕਰ। ਨਾ ਤੂੰ ਕਿੱਧਰ ਭਾਗੀ ਸੀਗੀ ਭਰਜਾਈ?
ਮੈਂ ਤਾਂ ਮੰਨਾ ਬਾਗੀ ਸੀ, ਤੂੰ ਤਾਂ ਕਿਹੜੇ ਲੰਗਰ ਕਬਾਉਣੇ ਸੀਗੇ।
ਨਾ ਨਾ, ਮੈਂ ਨਹੀਂ ਭਰਜਾਈ, ਕਿਹੜੀਆਂ ਗੱਲਾਂ ਕਰਦੀ ਐ? ਤੈਥੋਂ ਸਾਨੂੰ ਲੰਗਰ ਚੰਗੇ ਨੇ।
ਕਿਹੜੇ ਵੇਲੇ ਦੀ ਤਾਂ ਕਹੀ ਜਾਨੀ ਆ।
ਮੇਰੀ ਗੱਲ ਸੁਣ ਲੈ, 100 ਰੁਪਇਆ ਦੇ ਕੇ ਤੋਰਿਆ ਮੁੰਡੇ ਨੂੰ। ਮੈਂ ਕਿਹਾ ਭਾਈ ਤੇਰੀ ਮਾਮੀ ਵਾਸਤੇ ਪਨੀਰ ਲੈ ਕੇ ਆ। ਮੈਂ ਤਾਂ ਪਨੀਰ ਲੈਣ ਭੇਜਿਆ।
ਖਾਇਆ ਹੀ ਫਿਰ ਮੈਂ ਤਾਂ ਉੱਥੇ ਹੀ ਖਾਇਆ ਹੀ ਢਾਬੇ ਤੋਂ। ਕਿਉਂ ਤੈਨੂੰ ਕਦੇ ਮੈਂ ਢਾਬੇ ਤੋਂ ਖਾਇਆ ਹੀ ਮੈਂ ਤਾਂ। ਨੀ ਭਾਬੀ ਕੀ ਮੱਖਣੀ ਦਾਲ ਹੈ।
ਹਾਂ, ਭੁੱਲ ਗਈ, ਦੇਖ ਲੈ ਭਾਬੀ ਕਹਿਣ ਲੱਗ ਗਈ।
ਤੇ ਕੀ ਹਾਂ, ਨੀ ਐ ਕਹਿੰਦੀ ਸੀ ਬੀਬੀ ਨਾਲ ਤੈਨੂੰ ਸਾਡੇ ਨਾਲ ਉੱਥੇ ਰਹਿਣ ਲੱਗ ਗਈ, ਉਹਨੂੰ ਕਹਿ ਦਿੰਨੀ ਆ ਮੈਂ।
ਹਾਂ, ਉਹਨੂੰ ਕਹਿ ਨਹੀਂ। ਅੱਛਾ ਅੱਛਾ
ਨੀ ਕੀ ਬੀਬੀ ਨਣਦੇ ਹੈ, ਕੀ ਦਾਲ ਮੱਖਣੀਆਂ, ਕੀ ਐਡੇ ਐਡੇ ਖੀਰੇ ਹੈ, ਟਮਾਟਰ ਹੈ, ਗੰਢੇ, ਸਾਰਾ ਕੁਝ।
ਅੱਛਾ,
ਇਹ ਚੀਜ਼ਾਂ ਤੇ ਫਿਰ ਮੈਂ ਕਿੱਥੇ ਰੋਟੀ ਖਾਣੀ ਆ, ਤੈਨੂੰ ਪਤਾ ਤਾਂ ਹੈਗਾ।
ਹਾਂ ਉਹ ਤਾਂ ਪਤਾ ਮੈਨੂੰ। ਹਾਂ ਅੱਛਾ, ਹੋਟਲ ਤੇ ਹੀ ਖਾਇਆ ਇਹ।
ਹੋਟਲ ਤੇ ਖਾਇਆ ਹੀ ਮੈਂ ਤਾਂ।
ਚੱਲ ਵਧੀਆ।
ਐ ਕਰ, ਮੇਰੇ ਤੇ ਭਰ ਗਿਆ ਢਿੱਡ।
ਹਾਂ।
ਐ ਕਰ, ਕੌਫੀ ਬਣਾ ਦੇ, ਮੈਂ ਮਾੜਾ ਜਿਹਾ ਪੈਣੀ ਆ। ਚੰਗਾ।
ਤੂੰ ਮੈਂ ਕਹਿੰਦੀ ਆ ਵੀ ਮਾਮੀ ਤੂੰ ਰਹਿਣ ਦੇ, ਫਿਰ ਤੇ ਫਲੱਸ ਦਾ ਜ਼ੋਰ ਪੈ ਜੂਗਾ।
ਨਾ ਨਾ, ਕੁਛ ਨਹੀਂ ਹੁੰਦਾ ਹੈਗਾ, ਤੂੰ ਉਹ ਕਰ, ਕੌਫੀ ਬਣਾ ਦੇ ਮੈਨੂੰ, ਮੈਂ ਪਾਈ ਨਾ, ਮੇਰੇ ਤਾਂ ਨਾ ਸਿਰ ਜਿਹਾ ਦੁਖਣ ਲੱਗ ਗਿਆ।
ਤੇਲ।
ਤੜਕੇ ਹੀ 10 ਵਾਰੀ ਤੂੰ ਫਲੱਸ ਜਾਇਆ ਹੀ ਹਜੇ ਤੇ ਰਾੜਿਆ।
ਆਇਆ ਫਿਰ ਉਹ ਤਾਂ ਲੈ ਲਈ ਗੋਲੀ ਤਾਂ ਮੈਂ ਹੋਰ ਉਹ ਤਾਂ ਕਿਸੇ ਨੂੰ ਪੇਟੀਆਂ ਚਕਾਉਣੀਆਂ, ਤਿੰਨ ਤਾਂ ਪੇਟੀਆਂ ਚਕਾਈਆਂ, ਚਾਰ ਅਲਮਾਰੀਆਂ ਚਕਵਾਈਆਂ ਨੇ।
ਹਾਂ
ਫਿਰ ਤੈਨੂੰ ਪਤੀ ਹੈ ਕਾਰੋਬਾਰ ਵੱਡਾ ਗਾ, ਹੁਣ ਫੋਨ ਕਰਕੇ ਸੱਦੀ ਜਾਂਦੇ ਆ ਹੈ, ਕਿਸੇ ਨੂੰ ਫਰਨੀਚਰ ਚਕਾਉਣਾ ਹੋਰ ਹੋਰ।
ਹਾਂ ਹਾਂ, ਅੱਛਾ ਦੇਖ ਲੈ, ਤੁਰਦੀ ਨੂੰ ਤੋਰ ਨਹੀਂ ਆਉਂਦੀ, ਖਾ ਵਾਧਾ ਹੀ ਨਾ। ਵੇ ਮੇਰੀ ਗੱਲ ਸੁਣ ਲੈ, ਤੈਨੂੰ ਮੈਂ ਮਟਰ ਪਨੀਰ ਲੈਣ ਤੋਂ।
ਫਰਕਰੀਆਂ ਤਾਂ ਦੇ ਨਾ ਕੀ। ਖੜ ਜਾ ਬੀਬੀ, ਖੜ ਜਾ। ਐਣ ਤੇ ਮੈਂ ਪੁੱਛਦੀ ਆ ਨਾ ਕੀ ਗੱਲ, ਤੈਨੂੰ ਪਾਇਆ ਕਿਹਾ ਤਾਂ ਹੈ ਸੀ ਵੀ ਪਨੀਰ ਲਿਆ ਤੂੰ, ਤੂੰ ਇਹਨੂੰ ਲੈ ਗਿਆ ਹੋਟਲ ਤੇ, ਉੱਥੇ ਐਡਾ ਵੱਡਾ ਬਿੱਲ ਬਣ ਗਿਆ, ਹੁਣ ਦੌਰਾ ਪੈਣ ਵਾਲਾ ਹੋ ਜਾਂਦਾ। ਮੇਰੇ ਤਾਂ ਘੱਟੋ ਘੱਟ 500-600 ਰੁਪਏ ਦਾ ਖਾਇਆ ਹੀ ਹੋਊਗੀ। ਇਹਨੇ ਕਿਹੜਾ ਕਦੇ ਰੋਟੀਆਂ ਦੇਖੀਆਂ ਨੇ, ਇਹਨੇ ਕਿਹੜਾ ਕਦੇ ਪਨੀਰ ਦੇਖਿਆ, ਕਦੇ ਦਾਲ ਮੱਖਣੀ ਦੇਖੀ ਹੈਗੀ। ਉੱਥੇ ਜਾ ਕੇ ਗੰਢੇ ਟਮਾਟਰਾਂ ਦੀਆਂ ਸਿਫਤਾਂ ਕਰਨੋਂ ਨਹੀਂ ਹਟਦੀ ਹੈਗੀ ਇਹ। ਕਿਉਂ ਲੈ ਕੇ ਗਿਆ ਸੀ ਇਹਨੂੰ? ਨਾ ਤੇਰੇ ਕੋਲ ਫਾਲਤੂ ਆ ਰਹੇ ਨੇਗੇ ਪੈਸੇ, ਉਹੀ ਅੱਗ ਲਾ ਦੇ ਫੂਕ ਦੇ ਪੈਸੇ। ਕਦੇ ਤਾਂ ਮੈਨੂੰ ਲੈ ਕੇ ਨਹੀਂ ਗਿਆ ਹੋਟਲ ਤੇ, ਕਦੇ ਬੀਬੀ ਨੂੰ ਲੈ ਕੇ ਗਿਆ ਹੋਟਲ ਤੇ, ਕਦੇ ਸਾਨੂੰ ਤਾਂ ਖਵਾ ਕੇ ਨਹੀਂ ਲਿਆਇਆ ਹੈਗਾ, ਇਹਨੂੰ ਬਿੰਦ ਚ ਹੀ ਲੈ ਗਿਆ। ਜਿਆਦੇ ਮਾਮੀ ਦਾ ਹੇਜਲਾ।
ਉਹ ਯਾਰ ਮੈਂ ਕੀ ਕਰਾਂ, ਆ ਘਰੋਂ ਜਾਣ ਲੱਗਿਆ ਮੈਂ ਮਾਂ ਨੂੰ ਆਖਿਆ, ਮਹਾ ਮੈਂ ਉਹ ਕਰ ਦਾਂਗਾ, ਪਨੀਰ ਲਿਆਉਣਾਗਾ, ਪਨੀਰ ਬਣਾ ਲੈਣਾ ਚੱਲ। ਹੈ ਐਂ ਕਹੂ ਮੈਨੂੰ ਮੂੰਗੀ ਨਾਲ ਰੋਟੀ ਖਵਾਤੀ। ਮੈਂ ਤਾਂ ਹਜੇ ਬਾਹਰ ਚੋਂ ਨਿਕਲਿਆ ਨਹੀਂ ਹੈਗਾ, ਆਪ ਮੇਰੇ ਬਾਹਰ 'ਚ ਖੜੀ ਸਾਹਮਣੇ ਮੱਥੇ ਲੱਗ ਗਈ ਮੇਰੇ। ਮੈਨੂੰ ਕਹਿੰਦੀ ਐਂ ਕਰ, ਮੈਂ ਤਾਂ ਕਹਿੰਦੀ ਪਨੀਰ ਪਨੂਰ ਨਹੀਂ ਖਾਂਦੀ ਹੈਗੀ, ਮੈਂ ਤਾਂ ਹੋਟਲ ਤੇ ਲੈ ਕੇ ਜਾ। ਮੈਂ ਇਹਨੂੰ ਆਖਿਆ, ਮਹਾ ਮਾਮੀ ਆਪਾਂ ਵਧੀਆ ਇੱਥੇ ਦਾਲ ਸਬਜ਼ੀ ਬਣਾ ਲਾਂਗੇ, ਘਰ ਵਰਗੀ ਨਾਲੇ ਕਿੱਥੇ ਰੀਸ ਹੈਗੀ ਹੈ। ਨਾ ਕਹਿੰਦੀ ਮੈਂ ਤਾਂ ਸਲਾਦ ਤੋਂ ਬਿਨਾਂ ਨਹੀਂ ਖਾਂਦੀ ਹੈਗੀ। ਧੱਕੇ ਧੁੱਕੇ ਨਾਲ ਹਾਰ ਕੇ ਮੋਟਰਸਾਈਕਲ ਤੇ ਬਹਿ ਗਈ। ਹੁਣ ਮੈਂ ਦੱਸ ਇਹਨੂੰ ਕੀ ਕਹਾਂ? ਉੱਥੇ ਹੋਟਲ 'ਚ ਬਾਗੀ ਇਹਨੂੰ ਤਾਂ ਉੱਥੇ ਜਾ ਕੇ ਮੇਰੀ ਇੰਨੀ ਬੇਇੱਜ਼ਤੀ ਕਰਾਈ, ਨਾ ਤਾਂ ਇਹਨੂੰ ਖਾਣ ਦਾ ਪਤਾ ਨਾ ਇਹਨੂੰ ਬੈਠਣ ਦਾ ਪਤਾ, ਚਵਲ ਚਵਲ ਕਰਕੇ ਖਾਵੇ ਹੋਏ, ਐਡੇ ਐਡੀਆਂ ਬੁਰਕੀਆਂ ਐ ਸਿੱਟੇ ਸਿੱਧੀਆਂ ਮੂੰਹ 'ਚ। ਮੈਂ ਤਾਂ ਇਹਦੇ ਕੰਨੀ ਦੇਖ ਕੇ ਹੈਰਾਨ ਰਹਿ ਗਿਆ, ਜਿੰਨੇ ਉੱਥੇ ਆਲੇ ਦੁਆਲੇ ਬੈਠੀ ਸਾਰੇ ਝਾਕਣ। ਮੇਰੇ ਤਾਂ ਇੰਨੀ ਬੇਇੱਜ਼ਤੀ ਹੋਈ ਖਾ ਪੀ ਕੇ ਹੈ। ਜਿਹੜੇ ਉਹ ਨਹੀਂ ਹੁੰਦੇ, ਉਹ ਪੇਪਰ ਜੇ ਹੁੰਦੇ ਨੇ, ਪੂੰਝ ਪੂੰਝ ਐ ਸਿੱਟੇ ਇਹ, ਨਾਲੇ ਮੇਰਾ 375 ਰੁਪਿਆ ਲਵਾ, 400 ਰੁਪਿਆ ਲਵਾਤਾ।
ਮੈਂ ਮਰ ਜਾਂ ਵੇ, 375 ਰੁਪਈਆ।
ਵਾਹ
ਇੱਕ ਡੰਗ ਰੋਟੀ ਖਾ ਕੇ ਆ 375 ਦੀ ਵੇ, 400 ਦਾ ਤਾਂ ਆਪਾਂ ਨੂੰ 15 ਦਿਨ ਨਹੀਂ ਸੀ ਸੌਦਾ ਮੁੱਕਦਾ।
ਉਹ ਮਾਂ, ਤਾਂ ਹੀ ਤੈਨੂੰ ਕਹਿਣਾ, ਹੱਥ ਬੰਨੇ ਤੁਹਾਡੇ ਮੂਹਰੇ, ਇਹਨੂੰ ਤੋਰ ਦੇ।
ਨਾ ਤੋਰਨੀ ਨਹੀਂ, ਨਹੀਂ ਤੋਰਨੀ। ਤੂੰ ਕਹਿੰਦਾ ਤੀ ਮਾਮੀ ਇਹ ਤਾਂ ਹੋਰ ਹੀ ਚੰਦ ਚੜਾਉਂਦੀ ਫਿਰਦੀ ਐ, ਹੋਟਲਾਂ ਤੇ ਗੀਜੀ ਹੋਈ ਐ ਹੋਟਲਾਂ ਤੇ। ਤੁਹਾਨੂੰ ਨਹੀਂ ਪਤਾ ਬਗਾਨੇ ਬੰਦੇ ਨੂੰ ਹੋਟਲਾਂ 'ਚ ਹੀ ਰੋਟੀ ਖਵਾਉਂਦੇ ਨੇ।
ਆਹੋ,
ਉਹ ਤੂੰ ਹੌਲੀ ਬੋਲ, ਮੈਂ ਮੂੰਹ ਤੇ ਮਾਰੂ ਤੇਰੇ।
ਹਾਂ ਹਾਂ, ਮਾਰ ਮਾਰ, ਹੋਟਲਾਂ ਤੇ ਤੈਨੂੰ ਖਵਾਉਂਦਾ ਫਿਰਦਾ ਰੋਟੀ।
ਹੋਰ ਚੁੱਪ। ਹਾਂ,
ਆਉਣੀ ਆ ਕਿਤੇ ਨਹੀਂ ਹਲਕ ਸੁੱਕਦਾ ਮਾਮੀ ਤੇਰਾ। ਮੇਰੀ ਗੱਲ ਸੁਣ, ਨਹੀਂ ਹੋਟਲਾਂ ਤੇ ਗਿੱਜੀ ਹੋਈ ਆ, ਉੱਥੇ ਨਾਲੇ ਚਾਹ ਪਿਆ ਲਿਆਉਂਦਾ ਇਹਨੂੰ ਹੈ, ਨਾਲੇ ਕਹਿੰਦਾ ਸਾਰਾ ਕੁਝ ਤੁਲਸ ਗਿਆ ਹੀ ਹੈ।
ਹਾਏ ਮੈਂ ਮਰ ਜਾ, ਹਜੇ ਭੁੱਖੀ ਕੀ ਝੁਲਸ ਕੇ ਆਈ ਹੈ ਸਾਰਾ ਕੁਛ, ਮੈਨੂੰ ਪਤਾ ਸਾਰਾ ਕੁਛ ਝੁਲਸ ਕੇ ਆਈ ਹੈ।
ਹਾਂ ਫੇਰ ਹੁਣ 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 ਇੱਥੇ ਆ ਕੇ ਫਿਰ ਕੌਫੀ ਭਾਲਦੀ ਹੈ, ਕੀ ਗੱਲ ਹੈ?
ਹਾਂ, ਭੁੱਖੀ ਨਹੀਂ ਹੈਗੀ। ਹਾਂ, ਬਣਾ ਦੇ ਭਾਈ,
ਪੌਣੇ ਉਹ ਮੈਂ ਮਰ ਜਾ, 375 ਰੁਪਿਆ, ਹਾਏ ਹਾਏ, ਮੇਰੇ ਤਾਂ ਨਹੀਂ ਆਥਣ ਦੀ ਰੋਟੀ ਲੰਘਦੀ, ਮੈਂ ਤਾਂ ਇੰਨੇ ਪੈਸੇ ਹੋਈ ਨਹੀਂ ਲਾਏ ਕਦੇ।
15 ਦਿਨਾਂ ਦਾ ਸੌਦਾ ਆਉਂਦਾ ਨਾ ਭਾਈ, ਉਹ ਸੱਚੇ ਬੜਾ ਚਟਨੀ ਨਾਲ ਰੋਟੀ ਖਾ ਲਾਂਗੇ।
ਉਹ ਫਿਰ ਮਾਂ ਮੈਂ ਕੀ ਕਰਾਂ, ਮੈਂ ਤਾਂ ਫਸੇ ਹੋਏ ਨੂੰ ਦੇਣੇ ਪੈ ਗਏ ਉੱਥੇ।
ਮੈਂ ਤਾਂ ਨੂਣ ਧਰ ਕੇ ਰੋਟੀ ਖਾ ਲਾਣੀ ਆ।
ਰੋਟੀਆਂ ਖਾ ਕੇ ਮੁੜ ਕੇ ਕਹਿੰਦੀ ਮੈਂ ਚਾਹ ਵੀ ਪੀਣੀ ਆ। ਮੈਂ ਕਿਹਾ ਚੱਲ ਪੀ ਲੈ ਹੁਣ, 20 ਰੁਪਈਆਂ ਦਾ ਕੱਪ ਉਹ ਪਿਆ ਆ ਇਹਨੂੰ।
ਜਾੜੂਗੀ ਬਸ, ਜਾੜੂ ਬਸ ਤੁਹਾਨੂੰ ਇਹ।
ਕੋਈ ਨੀ, ਕੋਈ ਨੀ।
ਹਾਂ
ਆ ਮਾਂ ਦੀ ਸਹੇੜੀ ਹੋਈ ਆ, ਮੈਂ ਬਥੇਰਾ ਕਹਿਣਾ ਵੀ ਨਾ ਇਹਨਾਂ ਨੂੰ ਬੁਲਾਇਆ ਕਰ, ਨਾ ਫੋਨ ਲਾਇਆ ਕਰ।
ਨਾ ਤੂੰ ਵੀ ਕੋਈ ਨਹੀਂ, ਮੈਂ ਕਿਹਾ ਮੈਂ
ਨਹੀਂ, ਤੂੰ ਤਾਂ ਮੇਰੇ ਨੂੰ ਜਰਦਾ ਨਹੀਂ, ਤੂੰ ਤਾਂ ਮੇਰੇ ਨੂੰ ਰੋਕ ਦਾਂਗਾ, ਬੁਲਾ ਲੈ।
ਬੇ ਚੁੱਪ ਕੀ ਆ ਪੜੀ, ਮੈਂ ਦੱਸ ਇਹਨੂੰ ਕਹਾ ਰੋਜ਼ ਫੋਨ ਕਰਦੀ ਆ, ਵੇ ਚੁੱਪ ਕੀ ਆ ਪੜੀ ਹੁਣ।
ਕਰਦੇ ਤੇਰੇ ਭਾਈ ਨੂੰ ਫੋਨ, ਕਰਦੇ ਤੇਰੇ ਭਾਈ ਨੂੰ ਫੋਨ।
ਹੈ ਆ ਭਾਈ ਆਖੂ ਮੇਰੇ ਘਰ ਨੂੰ ਘਰੋਂ ਕਰਦੀ ਆ, ਭਾਈ ਕਹਿੰਦਾ ਕਹਾ ਕਿਸੇ ਗੁਰਪੀਰ ਦਾ, ਆਈ ਨਹੀਂ ਪਤਾ ਉਹ ਮੈਨੂੰ ਪੁੱਠਾ ਬੋਲੇ ਹੈ, ਉਹਦੇ ਨਾਲ ਲੜ ਭਿੜ ਕੇ ਆਈ ਹੋ, ਮੈਨੂੰ ਪਤਾ ਹੈ।
ਬਸ ਇਹ ਤਾਂ ਦੇਖੀ ਤੂੰ, ਤੁਸੀਂ ਤਾਂ ਮੇਰੀ ਗੱਲ ਤੇ ਯਕੀਨ ਨਹੀਂ ਕਰਦੇ, ਮੈਂ ਕੰਨਾਂ ਨਾਲ ਸੁਣਿਆ ਇਹ ਬਗਾਨੇ ਬੰਦਿਆਂ ਨਾਲ ਗੱਲਾਂ ਮਾਰਦੀ ਆ ਫੋਨ ਤੇ ਉੱਤੇ ਕੋਠੇ ਤੇ ਖੜ ਕੇ। ਇਹ ਬਗਾਨੇ ਬੰਦਿਆਂ ਦੀ ਚੱਕੀ ਹੋਈ ਸ਼ੈ ਹੁੰਦੀ ਆ ਉਹਨੂੰ
ਕੋਮਲ, ਤੂੰ ਮੈਥੋਂ
ਆਹੋ
ਬਗਾਨੇ।
ਛਿੱਤਰ ਖਾਏਂਗੀ ਬਿਨਾਂ ਗੱਲ ਤੋਂ।
ਤੂੰ ਕੁਛ ਮਰਜ਼ੀ ਕਰ ਲੈ, ਬੇਸ਼ੱਕ ਮੈਨੂੰ ਟੋਟੇ ਟੋਟੇ ਕਰਦੇ ਫਿਰ, ਜਿਹੜੀ ਗੱਲ ਸੱਚੀ ਆ ਉਹ ਤਾਂ ਸੱਚੀ ਆ। ਇਹ ਤਾਂ ਬਗਾਨੇ ਬੰਦਿਆਂ ਤੋਂ ਮੋਬਾਈਲ 'ਚ ਪੈਸੇ ਪਵਾਉਂਦੀ ਆ। ਤੁਸੀਂ ਦੇਖ ਲਿਓ, ਤੁਹਾਡੇ ਮੂਹਰੇ ਸਾਰੀ ਗੱਲ ਆਉਣ ਵਾਲੀ ਹੈ। ਇਹ ਕੋਈ ਨਾ ਕੋਈ ਚੰਦ ਚੜਾ ਕੇ ਰਹੂ, ਉਹ ਦਿਨ ਦੂਰ ਨਹੀਂ ਜਦੋਂ ਤੁਸੀਂ ਕਹੋਗੇ ਵੀ ਹਾਂ ਤੂੰ ਸਹੀ ਕਹਿੰਦੀ ਸੀ।
ਚੱਲ ਛੱਡੋ ਗੱਲ, ਘਰ ਦਾ ਕੰਮ ਧੰਦਾ ਕਰ ਲੈ ਕੋਈ ਜਾ ਕੇ, ਬਣਾ ਦੇ ਉਹਨੂੰ ਕੌਫੀ, ਝੁਲਸ ਦੇ ਉਹਦਾ ਮੱਥਾ। ਇਹ ਨਹੀਂ ਹਟਦੀ ਵੀ ਕਿੰਨਾ ਖਾਂਦੀ ਆ, ਵੀ ਕਿੱਥੇ ਪਚਦਾ ਇਹਦੇ। ਦੱਸ ਦਿੰਦੀ ਆ ਗੇੜਾ ਟੱਟੀ ਚ, ਦਿੰਦੀ ਆ ਗੇੜਾ ਟੱਟੀ ਚ, ਹੈ ਖਾਂਦੀ ਆ ਜ਼ਿਆਦੇ ਖਾਣ।
ਉਹ ਮਾਂ, ਹਲਕਿਆਂ ਵਾਂਗੂ ਤਾਂ ਇਹ ਖਾਂਦੀ ਹੈਗੀ।
ਹਾਂ, ਪਚਦਾ ਕਿੱਥੇ
ਇਹਨੂੰ ਓਹੋ, ਇਹਨੂੰ ਇਹ ਨਹੀਂ ਪਤਾ ਲੱਗਦਾ ਮੈਂ ਕਿੰਨਾ ਖਾਣਾ ਕਿੰਨਾ ਕਿ ਨਹੀਂ।
ਆਹ?
ਦੱਬੀ ਤੁਰੀ ਜਾਂਦੀ ਐ ਇਹ, ਮੁੜ ਕੇ ਨਾਲ ਨਾ ਕਦੇ ਲੈਟਰਨ 'ਚ ਵੜ ਗਈ ਨਿਕਲ ਗਈ, ਵੜ ਗਈ ਨਿਕਲ ਗਈ, ਆਹ ਕੰਮ ਹੈ ਇਹਦੇ ਕੋਲੇ।
ਆਹੋ ਭਾਈ ਕਿਸੇ ਨੇ।
ਮੇਕਅਪ ਵੀ ਨਹੀਂ ਕੀਤਾ ਹੈਗਾ ਮੈਂ ਤਾਂ ਕਲਾਉਣੀ ਆ। ਆਹ ਕਿਹਦਾ ਫੋਨ ਆਈ ਜਾਂਦਾ? ਹੈਲੋ, ਹਾਂ ਹਾਂ, ਅੱਛਾ, ਆ ਜੀ ਆ ਜੀ, ਕੋਈ ਨਾ, ਹਾਂ ਆ ਜੀ, ਬਸ ਤਿਆਰ ਹੋਈ ਜਾਂਦੀ ਆ, ਤਿਆਰ ਹੋਈ ਜਾਂਦੀ ਆ। ਕੁਛ ਨਹੀਂ, ਮੈਂ ਕਿਹਾ ਲੈ ਮੇਕਅਪ ਜਿਹਾ ਕਰ ਲਾ ਮਾੜਾ ਜਿਹਾ। ਚੰਗਾ ਚੰਗਾ ਚੰਗਾ।
ਉਹ ਮੈਂ ਮਰ ਜਾ, ਇਹ ਕਿਹਨੂੰ ਕਹੀ ਜਾਂਦੀ ਆ ਵੀ ਆ ਜੀ ਆ ਜੀ? ਆਖੇ ਮੇਕਅਪ ਕਰੀ ਜਾਂਦੀ ਆ, ਹੋਰ ਕੰਮ ਦਾ ਡੱਕਾ ਕੋਈ ਤੋੜਨਾ ਨਹੀਂ ਹੈਗਾ, ਮੇਕਅਪ ਹੀ ਕਰਨੇ ਨੇ। ਬਗਾਨੇ ਬੰਦਿਆਂ ਨਾਲ ਵੀ ਗੱਲਾਂ ਮਾਰਦੀ ਆ ਇਹ। ਮੇਰੀ ਗੱਲ ਤੇ ਕੋਈ ਯਕੀਨ ਨਹੀਂ ਕਰਦਾ, ਇਹ ਨਿਕਲੂ ਕਿਸੇ ਨਾਲ। ਹਾਂ, ਦੇਖੀ ਸਹੀ। ਮੈਨੂੰ ਤਾਂ ਐਂ ਲੱਗਦਾ ਵੀ ਜਿਹਨੂੰ ਕਹੀ ਜਾਂਦੀ ਹੈ ਨਾ ਵੀ ਆ ਜੀ ਆ ਜੀ, ਮੈਨੂੰ ਤਾਂ ਲੱਗਦਾ ਉਹੀ ਆ ਗਿਆ। ਕੋਈ ਬਗਾਨਾ ਬੰਦਾ ਸੱਦ ਲਿਆ ਘਰੇ। ਮੈਂ ਮਰ ਜਾ ਸੀ ਤਾਂ ਮਿੱਟੀ ਬਤੀਤ ਹੋ ਜੂ ਸਾਡੀ ਤਾਂ। ਇਹ ਝਾੜੂ ਸਾਨੂੰ ਜਮੀ, ਇਹ ਝਾੜ ਦੂਗੀ ਸਾਨੂੰ ਬੇਵਾ। ਅਗਦੇ ਨਿਕਲ ਜੇ ਸਾਡੇ ਘਰੋਂ, ਮਰਚੇ ਭਰਾ ਇਹ।